ਉਹ ਬੁੜੀਏ, ਕਿਉਂ ਸਾਰਾ ਦਿਨ ਖਾਉਂ ਖਾਉਂ ਕਰਦੀ ਰਹਿਣੀ ਆ? ਨਾਲੇ ਮੇਰੀ ਗੱਲ ਸੁਣ ਓਏ, ਘਰ ਆ ਇਹ, ਕੋਈ ਬੱਸ ਸਟੈਂਡ ਦਾ ਬਾਥਰੂਮ ਨਹੀਂ ਹੈਗਾ ਜਿੱਥੇ ਜਿੱਥੇ ਜੀ ਕਰਦਾ ਥੁੱਕ ਦਿੰਨੀ ਆ ਤੂੰ। ਮਾੜਾ ਮੋਟਾ ਸੁਰਤ ਰੱਖਿਆ ਕਰ।
ਪੁੱਤ, ਮੈਂ ਕੀ ਕਰਾਂ, ਮੈਨੂੰ ਤਾਂ ਚੰਦਰੀ ਖੰਘ ਨੇ ਤਪਾ ਰੱਖਿਆ ਹੈਗਾ। ਮੇਰੀ ਤਾਂ ਆਪਦੀ ਜਾਨ ਇੰਨੀ ਔਖੀ ਹੈ। ਮੈਂ ਤੈਨੂੰ ਐਂ ਕਹਿਣੀ ਆ, ਕਿਸੇ ਚੰਗੇ ਡਾਕਟਰ ਕੋਲੇ ਲੈ ਜਾ ਸ਼ਹਿਰ। ਇੰਨੀਆਂ ਦਵਾਈਆਂ ਖਾ ਲੀਆਂ, ਇੱਥੋਂ ਪੂਰਾ ਫਰਕ ਨਹੀਂ ਪਿਆ।
ਓਏ ਹੋਰ ਕਿੱਥੇ ਕਿ ਦਿਖਾਈ ਜਾਵਾਂ ਤੈਨੂੰ? 20 ਡਾਕਟਰਾਂ ਕੋਲੇ ਤਾਂ ਲੈ ਗਿਆ, ਅੱਧਾ ਘਰ ਲੱਗ ਗਿਆ ਤੇਰੀਆਂ ਦਵਾਈਆਂ ਤੇ। ਜਿਹੜੇ ਡਾਕਟਰ ਕੋਲੇ ਲੈ ਜਾਂਦੇ ਆ, ਕਹਿੰਦਾ ਸੇਵਾ ਕਰ ਲੋ, ਸੇਵਾ ਕਰ ਲੋ, ਜਵਾਬ ਦੇ ਦਿੰਦੇ ਨੇ। 5 ਸਾਲ ਹੋ ਗਏ ਤੇਰੀ ਸੇਵਾ ਕਰਦਿਆਂ ਨੂੰ, ਕੁਛ ਨਹੀਂ ਹੁੰਦਾ ਤੈਨੂੰ।
ਮੈਨੂੰ ਇਹੋ ਜਿਹਾ ਕੁਛ ਨਹੀਂ ਹੋਇਆ ਪੁੱਤ, ਬਸ ਕਿਸੇ ਚੰਗੇ ਡਾਕਟਰ ਕੋਲੇ ਲੈ ਜਾ। ਜੇ ਆ ਖੰਘ ਜੀ ਟਿਕ ਜੇ ਨਾ, ਮੈਂ ਤਾਂ ਤੇਰੇ ਘਰ ਦਾ ਸਾਰਾ ਕੰਮ ਕਰ ਦਿਆ ਕਰੂੰ। ਬਸ ਮੈਨੂੰ ਤਾਂ ਚੰਦਰੀ ਨੇ ਇਹਨੇ ਹੀ ਲੈ ਲਿਆ।
ਓਏ ਕਾਹਨੂੰ ਲੈ ਲਿਆ ਮਾਂ ਬਿਮਾਰੀਆਂ ਨੇ ਤੈਨੂੰ? ਕੋਈ ਟਾਈਮ ਨਾਲ ਹੀ ਮੰਜਾ ਫੜ ਕੇ ਬਹਿ ਗਈ ਬਸ ਕੰਮ ਤੋਂ ਬਚਣ ਦੀ ਮਾਰੀ। ਆ ਲੋਕਾਂ ਦੀਆਂ ਮਾਵਾਂ ਦੇਖ ਲੈ, ਭੱਜੀਆਂ ਫਿਰਦੀਆਂ ਨੇ, ਤੈਨੂੰ ਪਤਾ ਨਹੀਂ ਕੀ ਹੋਇਆ, ਖਾਉਂ ਖਾਉਂ ਕਰੀ ਜਾਂਦੀ ਰਹਿਣੀ ਆ ਵੀ ਸਾਰਾ ਦਿਨ।
ਪੁੱਤ, ਮੇਰਾ ਕਿਹੜਾ ਜੀ ਕਰਦਾ ਵੀ ਮੈਂ ਮੰਜੇ ਤੇ ਬੈਠਾਂ? ਜੇ ਮੇਰਾ ਚਿੱਤ ਠੀਕ ਹੋਵੇ, ਮੈਂ ਤਾਂ ਆਪ ਤੈਨੂੰ ਪਹਿਲਾਂ ਵੀ ਕਹੀ ਜਾਂਦੀ ਹਾਂ ਵੀ ਭੱਜ ਭੱਜ ਕੰਮ ਕਰਾਂ ਸਾਰੇ। ਨਾਲੇ ਤੁਸੀਂ ਕਿਹੜਾ ਮੇਰੀ ਬਾਤ ਪੁੱਛਦੇ ਹੋ?
ਭੱਜ ਕੰਮ ਕਰਾਂ।
ਮੈਂ ਤਾਂ ਪਾਣੀ ਦੀ ਘੁੱਟ ਮੰਗਦੀ ਤਰਸ ਜਾਂਦੀ ਆ। ਨਾ ਬਹੂ ਫੜਾਉਂਦੀ ਹੈ ਪਾਣੀ ਦੀ ਘੁੱਟ, ਨਾ ਤੂੰ। ਬਸ ਗੱਲਾਂ ਸੁਣਾਉਣ ਨੂੰ ਬਸ ਕੁਛ ਮਰਜ਼ੀ ਬੋਲੀ ਚੱਲੋ।
ਓਏ ਸਾਡਾ ਕਿਹੜਾ ਜੀ ਕਰਦਾ ਗੱਲਾਂ ਸੁਣਾਉਣ ਨੂੰ? ਉਹ ਨਾਲੇ ਮੇਰੀ ਗੱਲ ਸੁਣ ਮਾਂ, ਠੀਕ ਹੈ? ਆਪਦਾ ਸ਼ਾਂਤੀ ਨਾਲ ਰਿਹਾ ਕਰ ਘਰੇ ਜੇ ਰਹਿਣਾ। ਆਪਦੀ ਨੂੰਹ ਨਾਲ ਨਾ ਗੱਲ ਗੱਲ ਤੇ ਆਡੇ ਨਾ ਲਾਇਆ ਕਰ ਮਾੜੀ ਮਾੜੀ ਗੱਲ ਤੇ। ਉਹ ਵੀ ਤਪਦੀ ਆ ਵਿਚਾਰੀ, ਸਾਰਾ ਦਿਨ ਕੰਮ ਕਰਦੀ ਆ ਉੱਥੇ। ਚੱਲ ਚੰਗਾ, ਪਿੰਡ ਵੱਲ ਜਾਇਆ ਮੈਂ ਮਾੜਾ ਜਿਹਾ, ਧਿਆਨ ਰੱਖੀ ਘਰ ਦਾ। ਭੁੱਲੀ ਨਾ ਜਾਈ ਐਵੇਂ, ਆਦਤ ਆ ਤੈਨੂੰ ਪੁੱਠੀ।
ਲੈ, ਆਖੇ ਨੂੰਹ ਨਾਲ ਆਡੇ ਲਾਉਣੀ ਆ। ਮੈਂ ਕਿੱਥੇ ਕਿਸੇ ਨਾਲ ਆਡੇ ਲਾਉਣ ਜੋਕਰੀ ਆਂ ਪੁੱਤ? ਮੈਂ ਤਾਂ ਆਪ ਤੁਹਾਡੇ ਹੱਥਾਂ ਕੰਨੀ ਦੇਖਦੀ ਆ ਵੀ ਜੇ ਘੁੱਟ ਪਾਣੀ ਦੀ ਦਿਓਗੇ ਤਾਂ ਪੀ ਲੂੰਗੀ। ਰੱਬਾ, ਐਡੀ ਮਾੜੀ ਕਿਸਮਤ ਕਿਉਂ ਲਿਖਤੀ? ਇਹ ਤੂੰ ਤਾਂ ਮੈਨੂੰ ਚੱਕ ਹੀ ਲੈ।
ਲੈ ਦੇਖ ਲੈ, ਕੋਈ ਮੌਕਾ ਨਹੀਂ ਹੱਥੋਂ ਹੋਜਣ ਦਿੰਦੀ। ਨਾਲੇ ਤਾਂ ਬੈਠੀ ਖੌਂ ਖੌਂ ਕਰੀ ਜਾਊਗੀ, ਨਾਲੇ ਨਾ ਚੁਗਲੀਆਂ ਦਾ ਇੱਕ ਮੌਕਾ ਨਹੀਂ ਛੱਡਦੀ। ਜਦੋਂ ਇਹ ਲਵੇ ਜਾ ਕੇ ਬਹਿ ਜੂ ਨਾ, ਉਹਦੀ ਕੰਨ ਭਰਨ ਬਹਿ ਜੂ। ਕੋਈ ਨਾ, ਇਹਨੂੰ ਮੈਂ ਪੁੱਛਦੀ ਆਂ ਸਮਾਰ ਕੇ ਵੀ ਕੀ ਕਹਿੰਦੀ ਤੀ। ਨਾ ਕੀ ਚੁਗਲੀਆਂ ਕਰਦੀ ਤੀ ਤੂੰ ਮੇਰੀਆਂ ਉਹਦੇ ਕੋਲ? ਵੀ ਮੈਂ ਤੈਨੂੰ ਪੁੱਛਦੀ ਨਹੀਂ? ਕਿੰਨਾ ਕੁ ਪੁੱਛਾਂ ਮੈਂ ਤੈਨੂੰ ਸਾਰਾ ਦਿਨ? ਸਾਰਾ ਦਿਨ ਕਦੇ ਖਾਣ ਨੂੰ ਦੇ ਦੋ, ਕਦੇ ਪੀਣ ਨੂੰ ਦੇ ਦਿਓ। ਮਿੰਟੇ ਮਿੰਟੇ ਤਾਂ ਤੂੰ ਪਾਣੀ ਮੰਗਦੀ ਐ। ਦਿਨ 'ਚ 20 ਗਲਾਸ ਤੂੰ ਪਾਣੀ ਦੇ ਪੀ ਜਾਂਦੀ ਐ, ਫਿਰ ਤੈਨੂੰ ਬਾਥਰੂਮ ਲੈ ਜਾਣਾ ਪੈਂਦਾ। ਕਿੰਨਾ ਕੁ ਗੋਲਾ ਧੰਦਾ ਕਰੀ ਜਾਈਏ ਤੇਰਾ ਅਸੀਂ?
ਪੁੱਤ, ਮੈਂ ਤਾਂ ਉਹਨੂੰ ਕੁਛ ਵੀ ਨਹੀਂ ਕਿਹਾ, ਮੈਂ ਤਾਂ ਉਹੀ ਸਵੈ ਕੇ ਗੱਲ ਕਰਤੀ।
ਨਾਲੇ ਧੀਏ, ਮੈਂ ਕਿਹੜਾ ਤੈਨੂੰ ਕੰਮ ਕਹਿਤਾ? ਸਾਰਾ ਦਿਨ ਪਾਣੀ ਦੀ ਘੁੱਟ ਨੂੰ ਮੈਂ ਤਾਂ ਤਰਸ ਜਾਨੀ ਹੈਗੀ। ਰੱਬ ਕਿਸੇ ਨੂੰ ਕਿਸੇ ਦਾ ਆਰ ਹੀ ਨਾ ਕਰੇ, ਆਪਦੇ ਤੁਰਨ ਫਿਰਨ ਜੋਕਰਾ ਰਹਿਣ ਦੇ। ਪੁੱਤ, ਮੈਂ ਕਾਹਦੀਆਂ ਚੁਗਲੀਆਂ ਕਰਨੀਆਂ ਨੇ? ਮੈਂ ਤਾਂ ਉਹੀ ਸਵੈ ਕੇ ਗੱਲ ਕੀਤੀ ਸੀਗੀ। ਨਾਲੇ ਇੱਥੇ ਮੇਰੀ ਸੁਣਦਾ ਹੀ ਕੌਣ ਹੈ? ਇਹ ਤਾਂ ਬਸ ਰੱਬ ਨੇ ਮਾੜਾ ਵਕਤ ਪਾਤਾ, ਤਾਂ ਕਰਕੇ ਤੁਹਾਡੀਆਂ ਸੁਣਨੀਆਂ ਪੈਂਦੀਆਂ। ਨਹੀਂ ਕਿਹਦਾ ਜੀ ਕਰਦਾ ਮੰਜੇ 'ਚ ਬੈਠਣ ਨੂੰ?
ਰਹਿਣ ਦੇ, ਰੱਬ ਨੇ ਕਾਹਨੂੰ ਮਾੜਾ ਵਕਤ ਪਾਇਆ ਹੈ? ਆਪੇ ਜਾਣ ਬੁੱਝ ਕੇ ਕੰਮ ਤੋਂ ਟਲਦੀ ਮੰਜੇ ਤੇ ਬੈਠੀ ਐ ਵੀ ਹਾਂ ਆ ਗਈ ਅਗਲੀ, ਆਪੇ ਸਾਰਾ ਕੰਮ ਕਰੂ, ਆਪੇ ਗੋਲਾ ਧੰਦਾ ਕਰੂ। ਨਾਲੇ ਤੈਨੂੰ ਕੀ ਹੋਣਾ ਹੈਗਾ, ਬਥੇਰੀ ਨਰੋਈ ਪਈ ਹੈਗੀ।
ਤੇਰੇ ਮੂੰਹ 'ਚ ਜਿਹੜਾ ਕੁਛ ਆਈ ਜਾਂਦਾ ਪੁੱਤ, ਉਹੀ ਬੋਲੀ ਜਾਂਦੇ ਆ। ਮੈਨੂੰ ਐਂ ਤਾਂ ਦੱਸ ਦੇ ਵੀ ਅੱਜ ਤੱਕ ਮੈਂ ਕਦੇ ਤੈਨੂੰ ਵੱਧ ਘੱਟ ਬੋਲੀ ਆ? ਫੇਰ ਵੀ ਪਤਾ ਨਹੀਂ ਮੇਰੇ ਨਾਲ ਇੰਨਾ ਕਿਉਂ ਮਾੜਾ ਸਲੂਕ ਕਰਦੀ ਆ। ਜਾ ਮੇਰੀ ਧੀ, ਆਪਦਾ ਕੰਮ ਕਰ ਲੈ ਜਾ ਕੇ।
ਆਹੋ, ਕੰਮ ਹੋਰ ਕਿਹੜਾ ਤੂੰ ਕਰਨੇ ਨੇ? ਗੱਲ ਸੁਣ ਲੈ ਬੁੜੀਏ, ਡੱਕਾ ਤਾਂ ਤੇਥੋਂ ਤੋੜਿਆ ਨਹੀਂ ਜਾਂਦਾ, ਫ੍ਰੀ ਦੀਆਂ ਰੋਟੀਆਂ ਭਾਲਦੀਆਂ। ਚੁੱਪ ਕਰਕੇ ਨਾ ਜਿਹੜੀਆਂ ਦੋ ਰੋਟੀਆਂ ਮਿਲਦੀਆਂ ਨੇ ਆਪਦੀਆਂ ਖਾ ਲਿਆ ਕਰ। ਨਾਲੇ ਸਾਡੇ ਕੰਮ 'ਚ ਨਾ ਬਹੁਤੀ ਦਖਲਅੰਦਾਜ਼ੀ ਨਾ ਕਰਿਆ ਕਰ।
ਦਖਲਅੰਦਾਜ਼ੀ ਕਰਨੀ ਹੈ ਧੀਏ ਤੇਰੇ ਕੰਮਾਂ 'ਚ? ਤੁਹਾਡਾ ਜੋ ਜੀ ਆਉਂਦਾ ਭਾਈ ਉਹੀ ਕਰੀ ਜਾਓ। ਮੈਂ ਤਾਂ ਬਸ ਦੋ ਰੋਟੀਆਂ ਦੀ ਭਾਈ ਵਾਲਾ, ਉਹ ਭਾਈ ਢਿੱਡ ਭਰੇ ਬਿਨਾ ਸਰਦਾ ਨਹੀਂ, ਉਹ ਤਾਂ ਮੈਨੂੰ ਮੰਗਣੀਆਂ ਹੀ ਪੈਂਦੀਆਂ ਬਸ। ਬਾਕੀ ਮੈਂ ਤਾਂ ਰੱਬ ਅੱਗੇ ਹੀ ਇਹੀ ਅਰਦਾਸ ਕਰਦੀ ਆ ਵੀ ਮੇਰੇ ਇੰਨੇ ਕੁ ਨੈਣ ਪ੍ਰਾਣ ਚੱਲਦੇ ਰੱਖ ਵੀ ਆਪਦੀ ਖੋਰੀ ਖੋਟੀ ਜਾਵਾਂ, ਤੁਹਾਡੇ ਮੂਹਰੇ ਨਾ ਕਿਸੇ ਚੀਜ਼ ਨੂੰ ਹੱਥ ਅੱਡਾਂ ਮੈਂ। ਦੱਸ ਵੀ ਅਗਲਾ ਪੁੱਤ ਕਾਹਦੇ ਵਾਸਤੇ ਵਿਆਹੁੰਦਾ, ਕਾਹਦੇ ਵਾਸਤੇ ਜੰਮਦਾ? ਵੀ ਬੁਢਾਪੇ 'ਚ ਮਾਂ ਪਿਓ ਦੀ ਸੇਵਾ ਕਰੂ। ਹੈ ਨਹੀਂ ਸੀ ਪਤਾ ਵੀ ਬੁਢਾਪਾ ਆ ਗਿਆ ਮਣਾ, ਆਹ ਬੁਲਬੁਲੀਆਂ ਲੈਣੀਆਂ ਪੈਣਗੀਆਂ। ਕੁੜੇ ਧੀਏ, ਪਾਣੀ ਦੀ ਘੁੱਟ ਦੇ ਜਾ। ਹਾਏ ਹਾਏ, ਮੇਰਾ ਤਾਂ ਸੰਗ ਸੁੱਕ ਗਿਆ। ਕੁੜੇ ਬਹੂ, ਪਾਣੀ ਦੇ ਜਾ ਪੁੱਤ। ਹਾਏ, ਕਿਹੜਾ ਗੱਲ ਸੁਣਦੀ ਐ।
ਨਾ ਕੀ ਹੋਇਆ?
ਪੁੱਤ, ਪਾਣੀ ਦੀ ਘੁੱਟ ਦੇ ਜਾ, ਮੇਰਾ ਸੰਗ ਸੁੱਕਿਆ ਪਿਆ ਹੈਗਾ।
ਮਸਾਂ ਮੈਂ ਕੰਮ ਨਿਬੇੜ ਕੇ ਬੈਠੀ ਤੀ, ਤੇਥੋਂ ਉਹ ਵੀ ਨਹੀਂ ਜਰੀ ਜਾਂਦੀ ਹਨਾ ਵੀ ਕਿਉਂ ਬੈਠੀ ਐ ਇਹ, ਕਿਉਂ ਆਰਾਮ ਕਰ ਰਹੀ ਐ। ਨਾਲ ਦੀ ਨਾਲ ਲੱਗ ਜਾਨੀ ਐ ਸੰਗ ਪਾੜਨ।
ਕੁੜੇ ਧੀਏ, ਪਾਣੀ ਤੋਂ ਵੀ ਪਤਲਾ ਕੁਛ ਹੁੰਦਾ? ਅਗਲਾ ਸੱਤ ਬਗਾਨੇ ਨੂੰ ਵੀ ਦੇ ਦਿੰਦਾ। ਖਾਨੀ ਕਿਉਂ ਤੁਸੀਂ ਮੇਰੀ ਇਹੀ ਜੀ ਬੇਕਦਰੀ ਕਰ ਰੱਖੀ ਹੈਗੀ?
ਨਾ ਬੋਲਣ ਤੋਂ ਪਹਿਲਾਂ ਨਾ ਮਾੜਾ ਮੋਟਾ ਸੋਚ ਲਿਆ ਕਰ। ਕੀ ਬੇਕਦਰੀ ਕਰਤੀ ਤੇਰੀ? ਜੱਗ ਭਰ ਕੇ ਤਾਂ ਪਾਣੀ ਦਾ ਉਰੇ ਰੱਖ ਕੇ ਗਈਆਂਗੀ, ਬਾਲਟੀ ਭਰ ਕੇ ਰੱਖ ਦਿਆ ਕਰੂੰ, ਨਹੀਂ ਸਬਰ ਆਉਂਦਾ ਤੈਨੂੰ।
ਕੁੜੇ, ਜੱਗ ਪਾਣੀ ਦਾ ਮੁੱਕ ਗਿਆ ਤਾਂ ਹੀ ਤੈਨੂੰ ਮੈਂ ਕਿਹਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਪੁੱਤ, ਤੁਸੀਂ ਮੇਰੇ ਨਾਲ ਇਹੋ ਜਿਹਾ ਸਲੂਕ ਕਾਹਤੋਂ ਕਰਦੇ ਹੋ? ਮੈਂ ਕਦੇ ਤੁਹਾਡੇ ਕੋਲੋਂ ਕੁਛ ਲੁਕੋ ਕੇ ਰੱਖਿਆ ਹੈਗਾ?
ਆਹੋ, ਕਾਹਨੂੰ ਨਹੀਂ ਕੁਛ ਲੁਕੋ ਕੇ ਰੱਖਿਆ? ਸਾਰਾ ਘਰ ਤਾਂ ਤੇਰੇ ਨਾਂ ਐ, ਸਿਵਿਆਂ 'ਚ ਤੇਰੀਆਂ ਲੱਤਾਂ ਹੋਈਆਂ ਪਈਆਂ ਨੇਗੀਆਂ। ਘਰ ਤੂੰ ਸਾਡੇ ਨਾਂ ਲਵਾ ਨਹੀਂ ਸਕਦੀ ਹੈਗੀ, ਪਤਾ ਨਹੀਂ ਕੀ ਹਿੱਕ ਤੇ ਧਰ ਕੇ ਲੈ ਜਾਵੇਂਗੀ। ਹਜੇ ਕਹਿੰਦੀ ਮੈਂ ਕੁਛ ਲੁਕੋਇਆ ਹੀ ਨਹੀਂ।
ਘਰ-ਬਾਰ ਵੀ ਤਾਂ ਧੀਏ ਤੁਹਾਡਾ ਹੀ ਐ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜੂ। ਨਾਲੇ ਮੇਰਾ ਕੀ ਪਤਾ ਕਦੋਂ ਅੱਖਾਂ ਮੀਚ ਜਾ। ਇਹ ਘਰ ਕਰਕੇ ਹੀ ਪੁੱਤ ਮੈਨੂੰ ਦੋ ਰੋਟੀਆਂ ਮਿਲਦੀਆਂ। ਜੇ ਇਹ ਵੀ ਤੁਹਾਡੇ ਨਾਂ ਲਵਾਤਾ, ਫੇਰ ਤਾਂ ਤੁਸੀਂ ਮੇਰੀ ਮਰੇ ਕੁੱਤੇ ਬਿੱਲੇ ਵਰਗੀ ਜੂਨ ਕਰ ਦੇਣੀ ਐ।
ਆਹੋ, ਚਲਾਕ ਤਾਂ ਤੂੰ ਬਥੇਰੀ ਐ, ਪਰ ਕਿੰਨਾ ਕੁ ਚਿਰ? ਜਦ ਤੂੰ ਮਰ ਗਈ, ਸਾਰਾ ਕੁਝ ਸਾਡਾ ਹੀ ਐ। ਪਰ ਮੈਂ ਨਾ ਇੰਨੀ ਚਲਾਕ ਬੁੜੀ ਨਹੀਂ ਦੇਖੀ ਅੱਜ ਤੱਕ।
ਨੀ ਧੀਏ, ਜੇ ਤੁਸੀਂ ਮੈਨੂੰ ਪਿਆਰ ਨਾਲ ਰੱਖੋ ਨਾ, ਸਾਰਾ ਕੁਝ ਤੁਹਾਡਾ ਹੀ ਹੈ, ਮੈਂ ਕੀ ਕਰਨਾ ਹੈਗਾ। ਪਰ ਪਤਾ ਨਹੀਂ ਤੁਸੀਂ ਮੇਰੇ ਨਾਲ ਇਹੋ ਜਿਹਾ ਮਾੜਾ ਸਲੂਕ ਕਿਉਂ ਕਰਦੇ ਹੋ। ਤੁਸੀਂ ਤਾਂ ਮੈਨੂੰ ਐਂ ਰੱਖਦੇ ਹੋ ਜਿਵੇਂ ਮੈਂ ਤੁਹਾਡੀ ਕੋਈ ਮਤੇਰ ਮਾਂ ਹੁੰਨੀ ਆ। ਚੱਲ ਭਾਈ, ਮਰਜ਼ੀ ਹੈ ਤੁਹਾਡੀ, ਕਰਮਾਂ ਦੇ ਕੜਛੇ ਨੇਗੇ। ਜਾ ਮੇਰੀ ਧੀ ਬਣ ਕੇ ਘੁੱਟ ਪਾਣੀ ਦੀ ਲਿਆ ਦੇ ਮੈਨੂੰ।
ਚੱਲ ਨੀ, ਦੇ ਦਨੀ ਆ ਪਾਣੀ। ਮੈਂ ਮਾੜਾ ਜਿਹਾ ਗਵਾਂਢੀਆਂ ਦੇ ਜਾ ਆਵਾਂ, ਸੂਟ ਫੜ ਕੇ ਲਿਆਉਣਾ ਮੈਂ। ਨਾਲੇ ਤੂੰ ਪਾਣੀ ਬਿਨਾਂ ਕਿਧਰੇ ਨਹੀਂ ਮਰਨ ਲੱਗੀ, ਆ ਕੇ ਦੇ ਦੂੰ ਪਾਣੀ, ਜਾ ਆਉਣ ਦੇ ਮੈਨੂੰ।
ਘਰ-ਬਾਰ ਤਾਂ ਸਾਰਾ ਕੁਝ ਇਹਨਾਂ ਦੇ ਨਾਂ ਲਵਾ ਦੋ, ਆਪ ਇੱਕ ਪਾਣੀ ਦੀ ਘੁੱਟ ਦੇਣ ਵੇਲੇ ਜਾਨ ਨਿਕਲਦੀ ਹੈ। ਹਾਏ ਹਾਏ।
ਚੱਲ, ਇਹ ਤਾਂ ਬਾਗੀ, ਬੇਬੇ ਨੂੰ ਪਾਣੀ ਦੇ ਕੇ ਆਉਣੀ ਆ। ਬੇਬੇ।
ਹਾਂ ਪੁੱਤ।
ਆਹ ਲੈ ਪਾਣੀ। ਨਾਲੇ ਐ ਕਰੋ ਹਨਾ, ਆਪਣਾ ਪਾਣੀ ਸਾਰਾ ਕੋਲ ਹੀ ਰੱਖ ਲਓ। ਜੇ ਕਦੇ ਲੋੜ ਪਈ ਨਾ, ਫਿਰ ਮੈਨੂੰ ਆਵਾਜ਼ ਮਾਰ ਦਿਓ, ਮੈਂ ਫੇਰ ਦੇ ਜੂੰਗੀ।
ਹਾਏ, ਜਿਉਂਦੀ ਰਹਿ ਧੀਏ, ਰੱਬ ਤੈਨੂੰ ਰੰਗ ਭਾਗ ਲਾਵੇ। ਹਾਂ, ਮੈਂ ਤਾਂ ਕਿਹੜੇ ਵੇਲੇ ਪਾਣੀ ਦੀ ਘੁੱਟ ਨੂੰ ਤਰਸੀ ਪਈ ਸੀਗੀ। ਮੇਰੀ ਤਾਂ ਭਾਵੇਂ ਪਾਣੀ ਕੰਨੀ ਹੋਈ ਜਾਨ ਨਿਕਲ ਜੇ, ਮੈਨੂੰ ਤਾਂ ਸਰ ਮੇਰੇ ਨੂੰਹ ਪੁੱਤ ਇਹ ਵੀ ਨਹੀਂ ਪੁੱਛਦੇ। ਸ਼ੁਕਰ ਹੈ ਜੇ ਤੇਰੇ ਮਨ 'ਚ ਪਿਰਸ ਪਿਆ ਧੀਏ।
ਕੋਈ ਨਾ ਬੇਬੇ, ਤੁਸੀਂ ਰੋਵੋ ਨਾ। ਜਿਵੇਂ ਦਾ ਇਹ ਤੁਹਾਡੇ ਨਾਲ ਸਲੂਕ ਕਰਦੇ ਨੇ ਨਾ, ਕੋਈ ਨਾ, ਰੱਬ ਇਹਨਾਂ ਨੂੰ ਦੇਖਦਾ ਹੀ ਹੈ, ਰੱਬ ਇਹਨਾਂ ਨਾਲ ਵੀ ਉਵੇਂ ਦਾ ਸਲੂਕ ਕਰੂਗਾ। ਚਲੋ ਸਾਰੀਆਂ ਗੱਲਾਂ ਛੱਡੋ, ਮੈਨੂੰ ਐ ਦੱਸੋ, ਤੁਸੀਂ ਰੋਟੀ ਖਾਧੀ ਹੈ ਕਿ ਮੈਂ ਲੈ ਕੇ ਆਵਾਂ?
ਹਾਂ ਧੀਏ, ਰੋਟੀ ਤਾਂ ਮੈਂ ਖਾ ਲਈ। ਬਸ ਮੈਨੂੰ ਤਾਂ ਇੱਕ ਡੰਗ ਦੀਆਂ ਦੋ ਹੀ ਰੋਟੀਆਂ ਮਿਲਦੀਆਂ ਧੀਏ, ਭਾਵੇਂ ਉਹਦੇ ਨਾਲ ਮੈਂ ਭੁੱਖੀ ਰਹਿ ਜਾਂ, ਭਾਵੇਂ ਰੱਜ ਲਾਂ। ਕਦੇ ਕਦੇ ਤਾਂ ਨਾ ਸੱਚੀ ਮੇਰਾ ਐਂ ਜੀ ਕਰਦਾ ਹੈ ਵੀ ਦੋ ਹੀ ਰੋਟੀਆਂ ਖਾਣੀਆਂ, ਮੈਂ ਕਿਸੇ ਤੋਂ ਮੰਗ ਕੇ ਹੀ ਖਾ ਲਾਂ, ਇਹਨਾਂ ਦਾ ਅਹਿਸਾਨ ਕਿਉਂ ਕਰਾਵਾਂ?
ਨਹੀਂ ਨਹੀਂ ਬੇਬੇ ਜੀ, ਤੁਸੀਂ ਭੁੱਖੇ ਕਿਉਂ ਰਹਿੰਦੇ ਹੋ? ਕੋਈ ਗੱਲ ਨਹੀਂ, ਜੋ ਤੁਹਾਨੂੰ ਵੱਧ ਭੁੱਖ ਲੱਗਦੀ ਹੁੰਦੀ ਹੈ ਨਾ, ਤੁਸੀਂ ਮੈਨੂੰ ਹਾਕ ਮਾਰ ਦਿਆ ਕਰੋ, ਮੈਂ ਫੜਾ ਜਾਇਆ ਕਰੂੰਗੀ ਰੋਟੀਆਂ। ਨਾਲੇ ਰੋਟੀਆਂ ਦਾ ਕੀ ਹੈ ਬੇਬੇ, ਇਹ ਤਾਂ ਪੁੰਨ ਹੁੰਦਾ ਹੈ। ਇਹਨਾਂ ਨੂੰ ਪਤਾ ਕਿਉਂ ਨਹੀਂ ਸਮਝ ਆਉਂਦੀ ਹੈਗੀ।
ਤਾਂ ਤੇਰੇ ਵਰਗੀ ਨੂੰਹ ਨਾ ਰੱਬ ਘਰ ਘਰ ਦੇਵੇ, ਏਦੂੰ ਤਾਂ ਤੂੰ ਹੀ ਮੇਰੀ ਨੂੰਹ ਹੁੰਦੀ। ਸਹੁੰ ਲੱਗੇ ਧੀਏ, ਜਦੋਂ ਤੂੰ ਮੇਰੇ ਨਾਲ ਗੱਲਾਂ ਕਰਦੀ ਹੈ ਨਾ, ਮੈਨੂੰ ਤਾਂ ਐਂ ਲੱਗਦਾ ਹੈ ਜਿਵੇਂ ਮੇਰੀ ਧੀ ਮੇਰੇ ਕੋਲੇ ਬੈਠੀ ਹੋਵੇ। ਇੱਕ ਪੁੱਤ ਜੰਮਿਆ ਮੈਂ ਤਾਂ, ਉਹ ਵੀ ਨਿਕੰਮਾ। ਏਦੂੰ ਤਾਂ ਰੱਬ ਮੈਨੂੰ ਇੱਕ ਧੀ ਦੇ ਦਿੰਦਾ, ਮੈਂ ਆਪਦਾ ਦੁੱਖ ਸੁੱਖ ਤਾਂ ਕਰ ਲੈਂਦੀ ਉਹਦੇ ਕੋਲੇ।
ਕੋਈ ਨਾ ਬੇਬੇ ਜੀ, ਮੈਨੂੰ ਵੀ ਤੁਸੀਂ ਆਪਦੀ ਧੀ ਹੋਈ ਸਮਝੋ। ਨਾਲੇ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਨੂੰ ਆਵਾਜ਼ ਮਾਰ ਦਿਆ ਕਰੋ। ਮੈਨੂੰ ਵੀ ਨਾ ਬੇਬੇ ਜੀ ਤੁਹਾਡੇ 'ਚ ਆਪਦੀ ਮਾਂ ਦਿਖਦੀ ਆ। ਨਾਲੇ ਤੁਸੀਂ ਪਾਣੀ ਪੀ ਲਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਣੀ ਆ।
ਧੀਏ, ਤੂੰ ਮੈਨੂੰ ਪਾਣੀ ਦੀ ਘੁੱਟ ਲਿਆਤੀ, ਬਸ ਇੰਨਾ ਹੀ ਬਹੁਤ ਹੈ। ਜੇ ਕਿਤੇ ਮੇਰੀ ਨੂੰਹ ਨੂੰ ਪਤਾ ਲੱਗ ਗਿਆ ਨਾ, ਉਹਦਾ ਤਾਂ ਇਹ ਨਹੀਂ ਪਤਾ ਐਂ ਕਹਦੇ ਵੀ ਮੇਰੀਆਂ ਚੁਗਲੀਆਂ ਕਰਦੀਆਂ। ਜਿਹੜਾ ਕੁਛ ਉਹਦੇ ਮੂੰਹ 'ਚ ਆਉਂਦਾ ਨਾ ਪੁੱਤ, ਉਹ ਤਾਂ ਉਹੀ ਬੋਲਦੀ ਹੈ। ਮੈਂ ਤਾਂ ਚੱਲ ਸਾਰਾ ਦਿਨ ਉਹਨਾਂ ਦੀਆਂ ਗਾਲਾਂ ਖਾਨੀ ਆ ਖਾਨੀ ਆ, ਤੁਹਾਨੂੰ ਕਿਉਂ ਦਬਾਉਣੀ ਆ ਧੀਏ?
ਲੈ ਬੇਬੇ, ਇਹ ਤੁਸੀਂ ਕਿਵੇਂ ਦੀਆਂ ਗੱਲਾਂ ਕਰ ਰਹੇ ਹੋ? ਨਾਲੇ ਮੈਂ ਕਿਹੜਾ ਕੁਛ ਗਲਤ ਕਰ ਰਹੀ ਹਾਂ? ਨਾਲੇ ਵੈਸੇ ਵੀ ਭਈ ਆਸ ਗੁਆਂਢ 'ਚ ਚਾਹ ਪਾਣੀ ਤਾਂ ਫੜਾਇਆ ਹੀ ਜਾਂਦਾ। ਕੋਈ ਗੱਲ ਨਹੀਂ ਬੇਬੇ, ਜੇ ਮੈਨੂੰ ਬੋਲੂਗੀ ਨਾ ਤਾਂ ਮੈਂ ਤੁਹਾਡੇ ਕਰਕੇ ਦੋ ਗੱਲਾਂ ਸੁਣ ਲੂੰਗੀ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਵੇਖ ਲੈ, ਬੰਦੇ ਦੀ ਸੋਚ ਸੋਚ ਦਾ ਫਰਕ ਹੁੰਦਾ ਹੈ। ਇੱਕ ਮੇਰੀ ਨੂੰਹ ਹੋ ਕੇ ਵੀ ਮੇਰੀ ਬੇਕਦਰੀ ਕਰਦੀ ਹੈ, ਇਹ ਬਗਾਨੀ ਹੋ ਕੇ ਵੀ ਮੈਨੂੰ ਆਪਣੇ ਤੋਂ ਵੱਧ ਸਮਝਦੀ ਹੈ।
ਨੀ ਭੈਣੇ, ਤੂੰ ਤਾਂ ਬਾਹਲੇ ਦਿਨ ਲਾਤੇ ਸੂਟ ਸਿਉਣ ਨੂੰ। ਮੈਂ ਤਾਂ ਨਾ ਪਾ ਕੇ ਰੱਖੜੀ ਤੇ ਜਾਣਾ ਤੀ ਨਵਾਂ ਸੂਟ, ਮੈਂ ਤਾਂ ਤੇਰੇ ਲਵੇ ਕੱਲ ਆਉਣ ਲੱਗੀ ਤੀ। ਇੱਕ ਆਹ ਅੱਗ ਲਾਉਣੇ ਨਾ ਕੰਮੇ ਨਹੀਂ ਮੁੱਕਦੇ। ਆ ਸਾਡੀ ਬੁੜੀ ਸਾਰਾ ਦਿਨ ਤਪਾ ਮਾਰਦੀ ਹੈਗੀ।
ਸਹੀ ਗੱਲ ਹੈ ਭੈਣੇ, ਤੁਹਾਡੀ ਬੁੜੀ ਦਾ ਵੀ ਸਰੇ ਹੀ ਪਿਆ, ਨਾ ਮਰਿਆਂ 'ਚ ਨਾ ਜਿਉਂਦਿਆਂ 'ਚ। ਇੰਨੇ ਸਾਲ ਹੋ ਗਏ, 4-5 ਸਾਲ ਹੋ ਗਏ ਨੇ, ਕਹਿੰਦੇ ਹੁਣ ਮਰੂਗੀ, ਹੁਣ ਮਰੂਗੀ। ਡਾਕਟਰਾਂ ਕੋਲ ਲੈ ਇਹਨੂੰ ਚੱਕ ਕੇ, ਮੁੜ ਕੇ ਫੇਰ ਉਹੋ ਜਿਹੀ ਦੀ ਉਹੋ ਜਿਹੀ, ਫੇਰ ਚੰਗੀ ਭਲੀ।
ਭੈਣੇ, ਬਸ ਚੁੱਪੇ ਭਲੀ ਐ। ਮੈਨੂੰ ਤਾਂ ਆਪ ਹੀ ਲੱਗਦਾ ਵੀ ਇਹ ਡਰਾਮੇ ਕਰਦੀ ਐ। ਸਾਰਾ ਦਿਨ ਨਾ ਸਿਰ ਖਾਈ ਜਾਊ, ਆ ਲਿਆ ਦੋ, ਬਾਹ ਲਿਆ ਦੋ, ਆ ਖਾਣਾ ਹੈ, ਆ ਪੀਣਾ ਹੈ। ਆਖੇ ਵੱਡੇ ਸ਼ਹਿਰੋਂ ਮੈਨੂੰ ਦਵਾਈ ਲਿਆ ਦੋ।
ਵੱਡੇ ਸ਼ਹਿਰ ਵੀ ਕੀ ਕਰਨਗੇ? ਮੈਨੂੰ ਤਾਂ ਲੱਗਦਾ ਤੁਸੀਂ ਆਲੇ ਦੁਆਲੇ ਨਾ ਕੋਈ ਹਸਪਤਾਲ ਵੀ ਨਹੀਂ ਛੱਡਿਆ ਹੈਗਾ। ਇਹਨੇ ਬਚਣਾ ਤਾਂ ਹੈ ਨਹੀਂਗਾ, ਇਹਨੇ ਤਾਂ ਬਸ ਤੁਹਾਨੂੰ ਖਰਚੇ ਦਾ ਘਰ ਬਣਾਇਆ ਹੋਇਆ।
ਕਰਨੀ ਨੇ ਭੈਣੇ, ਕੀ ਕਰੀਏ, ਦਵਾਈ ਬੂਟੀ ਤਾਂ ਦਵਾਉਣੀ ਐ। ਸਾਰਾ ਘਰ ਤਾਂ ਉਹਦੇ ਨਾਂ ਐ। ਪਤਾ ਨਹੀਂ ਕੀ ਖਾਂਦੀ ਐ, ਸਾਰਾ ਦਿਨ ਪਾਣੀ ਪੀਣਾ ਹੈ, ਪਾਣੀ ਪੀਣਾ ਹੈ, ਤਪਾ ਮਾਰਦੀ ਐ। ਮੈਨੂੰ ਤਾਂ ਸਾਰਾ ਦਿਨ ਤਪਾਈ ਰੱਖਦੀ ਐ, ਦੁਖੀ ਕਰਕੇ ਰੱਖਦੀ ਐ ਤਾਂ ਮੈਨੂੰ।
ਭੈਣੇ, ਤੈਨੂੰ ਇੱਕ ਗੱਲ ਦੱਸਾਂ, ਗੁੱਸਾ ਤਾਂ ਮੇਰੀ ਗੱਲ ਦਾ ਕਰੀ ਨਾ।
ਹਾਂ।
ਜਿਹੜੀ ਨਵੀਂ ਗੁਆਂਢਣ ਨਹੀਂ ਆਈ ਹੈਗੀ, ਉਹ ਨਾ ਕਈ ਵਾਰ ਜਦ ਤੂੰ ਘਰੇ ਨਹੀਂ ਹੁੰਦੀ, ਉਦੋਂ ਤੇਰੀ ਸੱਸ ਕੋਲ ਜਾਂਦੀ ਹੈ।
ਹਾਂ।
ਮੈਨੂੰ ਤਾਂ ਲੱਗਦਾ ਇਹ ਕੰਨ ਭਰਦੀ ਹੋਊਗੀ। ਤੂੰ ਨਾ ਨਿਗਾਹ ਰੱਖਿਆ ਕਰੇ ਤੇ ਇਹ ਬਾਹਲੀ ਖਰਾਬ ਆ।
ਅੱਛਾ, ਇਹ ਗੱਲ ਐ। ਕੋਈ ਨਾ, ਮੈਨੂੰ ਟੱਕਰਨ ਦੇ, ਮੈਂ ਦਊਂ ਇਹਨੂੰ ਦੱਕੂ ਦਾਣਾ। ਚੱਲ ਕੋਈ ਨਾ ਭੈਣੇ, ਹੁਣ ਮੈਂ ਜਾਣੀ ਹੈਗੀ, ਆਥਣੇ ਗੇੜਾ ਮਾਰੂ ਤੇਰੇ ਕੋਲ।
ਚੱਲ।
ਸੂਟ ਤਿਆਰ ਰੱਖੀ ਮੇਰਾ।
ਚੱਲ ਕੋਈ ਗੱਲ ਨਹੀਂ।
ਹਾਂ, ਚੰਗਾ।
ਚੰਗਾ, ਚਾਹ ਤਾਂ ਪੀ ਜਾਂਦੀ।
ਨਾ ਨਾ, ਬਸ।
ਹੈ ਬੇਬੇ, ਚਾਹ ਕਿਵੇਂ ਬਣੀ ਆ?
ਲੈ, ਬਹੁਤ ਸਵਾਦ ਹੈ ਧੀਏ।
ਚੱਲ ਬੇਬੇ, ਤੇਰੀ ਜਵਾਨੀ ਪਹਿਰੇ ਦੀਆਂ ਗੱਲਾਂ ਸੁਣਾ, ਤੂੰ ਤਾਂ ਬਾਹਲੀ ਸੋਹਣੀ ਹੁੰਦੀ ਹੈਗੀ ਆ ਨਾ ਬੇਬੇ।
ਨੀ ਕੁੜੇ ਧੀਏ, ਹੁਣ ਤਾਂ ਜਵਾਨੀ ਪਹਿਰੇ ਦੀਆਂ ਗੱਲਾਂ ਉੱਡ ਪੁੱਡ ਗਈਆਂ। ਹਾਂ, ਬਸ ਬੁਢਾਪਾ ਹੀ ਹੁਣ ਤਾਂ ਮਾਰੀ ਜਾਂਦਾ ਹੈਗਾ।
ਚੱਲ ਕੋਈ ਨਾ ਬੇਬੇ, ਬਿਮਾਰੀਆਂ ਠਮਾਰੀਆਂ ਤਾਂ ਬੰਦੇ ਤੇ ਆਉਂਦੀਆਂ ਹੀ ਰਹਿੰਦੀਆਂ ਨੇ। ਹੱਸ ਖੇਡ ਕੇ ਦਿਨ ਕਟੀਆਂ ਕਰ ਲਿਆ ਕਰ, ਕੁਛ ਨਹੀਂ ਹੁੰਦਾ, ਇਹ ਤਾਂ ਚੱਲੀ ਜਾਊਗਾ। ਚਾਹ ਪੀ ਲੈ।
ਅੱਛਾ ਜੀ, ਦੇਖ ਦੇਖ ਕਿਵੇਂ ਦੰਦ ਨਿਕਲਦੇ ਨੇ। ਜਦੋਂ ਮੈਂ ਘਰੇ ਹੁੰਨੀ ਆ ਉਦੋਂ ਬੂ ਮੈਂ ਮਰ ਗਈ, ਹਾਏ ਮੈਂ ਮਰ ਗਈ। ਨਾ ਹੁਣ ਨੀ ਤੇਰੇ ਹੱਡ ਗੋਡੇ ਦੁਖਦੇ, ਹੁਣ ਨੀ ਤੈਨੂੰ ਖੰਘ ਛਿੜਦੀ?
ਨਹੀਂ ਨਹੀਂ ਦੀਦੀ, ਤੁਸੀਂ ਨਾ ਗਲਤ ਸਮਝ ਰਹੇ ਹੋ। ਮੈਂ ਤਾਂ ਬੇਬੇ ਨੂੰ ਨਾ ਚਾਹ ਫੜਾਉਣ ਆਈ ਸੀ, ਬਸ ਐਨੇ 'ਚ ਬਹਿ ਕੇ ਅਸੀਂ ਗੱਲਾਂ ਕਰਨ ਲੱਗ ਗਏ। ਇਹੀ ਜੀ ਕੋਈ ਗੱਲ ਨਹੀਂ ਹੈਗੀ। ਭੈਣੇ, ਗੁੱਸੇ ਕਿਉਂ ਹੁੰਨੀ ਆ? ਆ ਜਾ, ਤੂੰ ਵੀ ਬਹਿ ਕੇ ਚਾਹ ਪੀ ਲੈ। ਚਾਹ ਮੈਂ ਵੱਧ ਹੀ ਬਣਾ ਕੇ ਲੈ ਕੇ ਆਈ ਸੀ।
ਨਾ ਮੈਨੂੰ ਨਹੀਂ ਲੋੜ ਤੇਰੀ ਚਾਹ ਦੀ। ਨਾਲੇ ਮੇਰੀ ਗੱਲ ਸੁਣ ਲੈ, ਜੇ ਆ ਚਾਹ ਚੂ ਫੜਾਉਣੀ ਹੁੰਦੀ ਆ ਨਾ, ਮੇਰੇ ਹੁੰਦੇ ਆਇਆ ਕਰ। ਆ ਮੇਰੇ ਗੱਲ ਨੂੰ ਨਾ ਚੋਰਾਂ ਵਾਂਗੂ ਮੇਰੇ ਘਰੇ ਆਉਣ ਦੀ ਲੋੜ ਨਹੀਂ। ਨਾਲੇ ਤੈਨੂੰ ਕਿੰਨਾ ਕੁ ਟਾਈਮ ਹੋਇਆ ਪਿੰਡ ਚ ਆਈ ਨੂੰ? ਸਾਰਾ ਸਾਲ ਕੇ ਹੋਇਆਗਾ।
ਫੇਰ ਕੀ ਹੋ ਗਿਆ ਕੁੜੇ, ਜੇ ਜਵਾਕੜੀ ਘੁੱਟ ਚਾਹ ਦੀ ਬਣਾ ਕੇ ਲੈ ਆਈ, ਕਿਹੜਾ ਆਪਣੇ ਘਰੋਂ ਕੁਛ ਚੱਕ ਕੇ ਲੈ ਗਈ? ਤੂੰ ਤਾਂ ਦੇਖ ਲੈ, ਮੈਨੂੰ ਪਾਣੀ ਦੀ ਘੁੱਟ ਵੀ ਨਹੀਂ ਫੜਾ ਕੇ ਗਈ, ਆ ਡੂਢ ਘੰਟੇ ਪਿੱਛੋਂ ਮੁੜ ਕੇ ਆਈ ਐ।
ਫੇਰ ਕੀ ਹੋ ਗਿਆ ਜੇ ਮੈਂ ਡੇਢ ਘੰਟੇ ਬਾਅਦ ਮੁੜੀ ਆਂ? ਜੇ ਕੋਈ ਕੰਮ ਹੋਊਗਾ ਤਾਂ ਹੀ ਟਾਈਮ ਲੱਗ ਗਿਆ ਮੈਨੂੰ। ਆ ਹੋਰਾਂ ਵਾਂਗੂ ਤਾਂ ਨਹੀਂ ਵੀ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਚੁਗਲੀਆਂ ਕਰਦੀ। ਰਹੀ ਗੱਲ ਪਾਣੀ ਦੀ, ਆ ਕੇ ਪਾਣੀ ਦੇ ਦਿੰਦੀ ਮੈਂ, ਕਿੱਧਰੇ ਨਹੀਂ ਤੂੰ ਮਰਨ ਲੱਗੀ ਦੀ ਪਾਣੀ ਬਿਨਾ।
ਭੈਣੇ, ਐ ਕਾਹਨੂੰ ਵਿਚਾਰੀ ਬੇਬੇ ਨੂੰ ਬੋਲਦੀ ਐ? ਨਾਲੇ ਬੇਬੇ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੈਗਾ। ਉਹ ਤਾਂ ਬੇਬੇ ਪਾਣੀ ਮੰਗ ਰਹੀ ਸੀ, ਮੈਂ ਆਪ ਹੀ ਸੁਣ ਕੇ ਬੇਬੇ ਨੂੰ ਪਾਣੀ ਦੇਣ ਆ ਗਈ। ਨਾਲੇ ਭੈਣੇ, ਵੱਡੇ ਤਾਂ ਨਾ ਘਰਾਂ ਦੇ ਜਿੰਦੇ ਹੁੰਦੇ ਆ। ਨਾਲੇ ਕੀ ਖਾਂਦੀ ਐ ਵਿਚਾਰੀ ਇਹ? ਦੋ ਰੋਟੀਆਂ ਹੀ ਤਾਂ ਖਾਂਦੀ ਐ। ਨਾਲੇ ਭੈਣੇ, ਜੇ ਤੈਨੂੰ ਕੋਈ ਇਤਰਾਜ਼ ਹੈ ਨਾ, ਤਾਂ ਬੇਬੇ ਨੂੰ ਇੱਕ ਡੰਗ ਦੀ ਰੋਟੀ ਮੈਂ ਦੇ ਦਿਆ ਕਰੂੰ, ਜੇ ਤੂੰ ਕਵੇਂ ਤਾਂ।
ਬਸ ਚੁੱਪ ਕਰ ਜਾ ਭੈਣੇ, ਲੋੜ ਨਹੀਂ ਸਾਨੂੰ ਤੇਰੀਆਂ ਰੋਟੀਆਂ ਦੀ, ਅਸੀਂ ਰੱਜੇ ਹੋਏ ਆ। ਨਾਲੇ ਮੇਰੀ ਗੱਲ ਸੁਣ ਲੈ, ਆ ਮੇਰੀ ਪਿੱਠ ਪਿੱਛੇ ਨਾ ਚੋਰਾਂ ਵਾਂਗੂ ਮੇਰੇ ਘਰੇ ਆਉਣ ਦੀ ਲੋੜ ਨਹੀਂ। ਜੇ ਕੋਈ ਕੰਮ ਹੁੰਦਾ ਨਾ, ਮੇਰੇ ਹੁੰਦੇ ਆਇਆ ਕਰ। ਆ ਸਾਡੀ ਬੁੜੀ ਦਾ ਤਾਂ ਨਾ ਦਿਮਾਗ ਹੱਲਿਆ ਹੋਇਆ ਹੈਗਾ, ਖਾਂਦੀ ਪੀਂਦੀ ਟੀਟਣੇ ਮਾਰਦੀ ਆ। ਨਾ ਮੇਰੀ ਗੱਲ ਸੁਣ, ਕੀ ਕਹਿੰਦੀ ਸੀ ਤੂੰ ਉਹਨੂੰ?
ਮੈਂ ਕੀ ਕਹਿਣਾ?
ਬਸ ਬਸ, ਰਹਿਣ ਦੇ, ਮੈਨੂੰ ਸਭ ਪਤਾ ਹੈ ਵੀ ਤੂੰ ਕੀ ਕਰਦੀ ਐ ਕੀ ਨਹੀਂ। ਬਿਨਾਂ ਕਰੀ ਤੂੰ ਸਭ ਕੁਝ ਕਰ ਜਾਨੀ ਹੈਗੀ। ਨਾ ਲੋਕਾਂ ਤੋਂ ਚਾਹਾਂ ਮੰਗ ਮੰਗ ਪੀਨੀ ਐ, ਤੈਨੂੰ ਘਰੇ ਨਹੀਂ ਕੁਝ ਮਿਲਦਾ। ਵੱਡੀ ਗੱਲ ਤਾਂ ਇਹ ਹੈ ਵੀ ਤੂੰ ਚਲਾਕ ਬਣਦੀ ਐ, ਲੋਕਾਂ ਮੂਹਰੇ ਸਾਡੀ ਬਦਨਾਮੀ ਕਰਦੀ ਐ ਵੀ ਇਹ ਕਾਹਨੂੰ ਕੁਝ ਖਾਣ ਪੀਣ ਨੂੰ ਦਿੰਦੇ ਨੇ, ਨਾ ਮੇਰਾ ਪੁੱਤ ਪੁੱਛਦਾ ਮੈਨੂੰ, ਨਾ ਮੇਰੀ ਨੂੰਹ ਪੁੱਛਦੀ ਐ।
ਕੁੜੇ ਧੀਏ, ਮੈਂ ਤਾਂ ਉਹ ਤੋਂ ਕੁਛ ਨਹੀਂ ਮੰਗਿਆ। ਪਹਿਲਾਂ ਆਪ ਹੀ ਜਵਾਕੜੀ ਪਾਣੀ ਦੇਗੀ, ਜੱਗ ਭਰ ਕੇ ਪਾਣੀ ਦਾ ਧਰ ਗਈ, ਫਿਰ ਆਪ ਹੀ ਉਹ ਮੱਲੋ ਮੱਲੀ ਚਾਹ ਬਣਾਈ। ਦੱਸ ਨਾਲੇ ਮੈਂ ਪਹਿਲਾਂ ਤੇਰੀਆਂ ਕਿਉਂ ਗੱਲਾਂ ਕਰੂੰ? ਮੈਂ ਤਾਂ ਕੋਈ ਨਹੀਂ ਕਿਸੇ ਦੀ ਗੱਲ ਕਰਦੀ।
ਆਹੋ ਆਹੋ, ਲੋਕਾਂ ਦੀਆਂ ਚਾਹਾਂ ਨਾਲ ਹੀ ਢਿੱਡ ਭਰਦਾ ਤੇਰਾ, ਘਰੇ ਕਾਹਨੂੰ ਰੱਜਦੀ ਆਂ ਤੂੰ? ਨਾਲੇ ਬੜੇ ਦੰਦ ਕੱਢੀ ਜਾਂਦੀ ਤੀ, ਇਹੀ ਜੀ ਕਿਹੜੀ ਗੱਲ ਹੋ ਗਈ ਤੀ? ਮੈਨੂੰ ਵੀ ਦੱਸ ਦੇ, ਮੇਰੇ ਨਾਲ ਤਾਂ ਸਾਰਾ ਦਿਨ ਮੱਚੀ ਰਹਿਨੀ ਐ।
ਨਹੀਂ, ਉਹਦੇ ਤਾਂ ਜਵਾਕੜੀ ਦੇ ਆਪਦੇ ਮਾਪਿਓ ਹੈ ਨਹੀਂ, ਉਹ ਵੀ ਦੁਖੀ ਹੈ ਘਰੋਂ। ਪਹਿਲਾਂ ਆਪਦੇ ਘਰ ਵਾਲੇ ਦੀਆਂ ਗੱਲਾਂ ਕਰਨ ਲੱਗ ਗਈ, ਫਿਰ ਆਪਦੀ ਮਾਂ ਦੀਆਂ ਗੱਲਾਂ ਕਰਨ ਲੱਗ ਗਈ। ਕਹਿੰਦੀ ਵੀ ਬੇਬੇ, ਮੇਰੀ ਮਾਂ ਦਾ ਸੁਭਾਅ ਜਮਾਂ ਹੀ ਤੇਰੇ ਵਰਗਾ ਸੀਗਾ, ਤਾਂ ਮੇਰੇ ਵਾਸਤੇ ਚਾਹ ਦੀ ਘੁੱਟ ਬਣਾ ਕੇ ਲਿਆਈ।
ਜਾਣਦੀ ਆ ਮੈਂ ਤੁਹਾਡੀਆਂ ਚਲਾਕੀਆਂ ਨੂੰ। ਆ ਗਵਾਂਢਣ ਦਾ ਨਾ ਉਹ ਕੰਮ ਹੋਇਆ ਪਿਆ, ਆਖੇ ਅੱਗ ਲੈਣ ਆਈ ਤੀ, ਮਾਲਕਣ ਬਣ ਕੇ ਬੈਠ ਗਈ। ਨਾ ਇਹਦਾ ਕੀ ਹੱਕ ਬਣਦਾ ਮੇਰੇ ਘਰ ਦੀਆਂ ਗੱਲਾਂ 'ਚ ਬੋਲਣ ਦਾ? ਜੇ ਮੈਂ ਕੁਝ ਬੋਲਦੀ ਆਂ ਅੱਗਿਓਂ ਤਾਂ ਕਹਿ ਦਿੰਦੇ ਨੇ ਇਹਨੂੰ ਬੋਲਣ ਦਾ ਨਹੀਂ ਪਤਾ।
ਨਾ ਧੀਏ, ਹੁਣ ਉਹ ਕਾਹਨੂੰ ਮੰਦਾ ਚੰਗਾ ਬੋਲਣਾ ਹੈ? ਹੁਣ ਇਹ ਵਿਚਾਰੀ ਨੇ ਕੀ ਕਿਹਾ? ਉਹ ਤਾਂ ਬਲਾਈ ਚੰਗੀ ਹੈ। ਨਾਲੇ ਤੇਰੇ ਬਾਰੇ ਤਾਂ ਉਹਨੇ ਕੋਈ ਗੱਲ ਹੀ ਨਹੀਂ ਕਰੀ, ਉਹ ਤਾਂ ਬਸ ਆਪਦੇ ਹੀ ਪਰਿਵਾਰ ਦੀਆਂ ਗੱਲਾਂ ਕਰਦੀ ਸੀ। ਜੇ ਚੱਲ ਭਾਈ ਤੈਨੂੰ ਬੁਰਾ ਲੱਗਦਾ ਹੈਗਾ, ਮੈਂ ਉਹਨੂੰ ਨਾ ਸੱਦਿਆ ਕਰੂੰ ਅੱਗੇ ਤੋਂ।
ਆਹੋ, ਅੱਜ ਤੋਂ ਬਾਅਦ ਨਾ ਖਬਰਦਾਰ ਰਹੀਂ ਜੇ ਉਹਨੂੰ ਉਰੇ ਬੁਲਾਇਆਗਾ, ਮੈਥੋਂ ਬੁਰਾ ਕੋਈ ਨਹੀਂ ਹੋਊ। ਲੱਗ ਜਾਣੀ ਆ ਮੇਰੇ ਪਿੱਠ ਪਿੱਛੇ ਚੁਗਲੀਆਂ ਕਰਨ। ਸੁਣ ਗਿਆ ਤੈਨੂੰ?
ਆਪ ਕਿਸੇ ਦਾ ਹਾਲ ਚਾਲ ਪੁੱਛਣਾ ਨਹੀਂ, ਕਿਸੇ ਹੋਰ ਕੋਲੇ ਦੁੱਖ ਸੁੱਖ ਕਰਨ ਦੇਣਾ ਨਹੀਂ। ਚੰਦਰੀ ਕਿਸੇ ਥਾਂ ਦੀ।
ਹੋਰ ਬਾਈ, ਠੀਕ ਠਾਕ ਆ?
ਹਾਂ ਬਾਈ, ਵਧੀਆ, ਤੁਸੀਂ ਦੱਸੋ।
ਹੋਰ ਪਛਾਣਿਆ ਮੈਨੂੰ? ਮੈਂ ਤੁਹਾਡੇ ਘਰ ਦੇ ਨਾਲ ਹੀ ਰਹਿਣਾ।
ਅੱਛਾ।
ਹਾਂ, ਆਪਾਂ ਦੇਖਿਆ ਜ਼ਰੂਰ ਇੱਕ ਦੂਜੇ ਨੂੰ, ਪਰ ਮਿਲੇ ਨਹੀਂ ਕਦੇ।
ਅੱਛਾ, ਠੀਕ ਹੈ, ਠੀਕ ਹੈ। ਹੋ ਕੀ ਹਾਲ ਨੇ ਬਾਈ?
ਵਧੀਆ ਵਧੀਆ ਵੀਰੇ, ਹੋਰ ਠੀਕ ਠਾਕ ਹੋ?
ਤੁਹਾਨੂੰ ਮੈਨੂੰ ਲੱਗਦਾ ਸਾਲ ਕੀ ਹੋਇਆ ਹਨਾ ਇੱਥੇ ਆਇਆ ਨੂੰ?
ਹਾਂ ਵੀਰੇ, ਇੱਕ ਸਾਲ ਕੁ ਹੋਇਆ ਇੱਥੇ ਆਇਆ ਨੂੰ। ਤੇ ਹੋਰ ਠੀਕ ਠਾਕ, ਕੰਮ ਕਾਰ ਠੀਕ ਆ ਵੀਰੇ?
ਹਾਂ ਹਾਂ, ਵਧੀਆ ਵਧੀਆ ਬਾਈ।
ਬਾਈ, ਇੱਕ ਤੇਰੇ ਨਾਲ ਗੱਲ ਕਰਨੀ ਸੀ ਯਾਰ।
ਯਾਰ, ਇਹੋ ਜੀ ਕਿਹੜੀ ਗੱਲ ਕਰਨੀ ਆ? ਨਾਲੇ ਯਾਰ ਆਪਾਂ ਤਾਂ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ, ਫੇਰ ਇਹੋ ਜੀ ਕਿਹੜੀ ਗੱਲ ਹੋ ਸਕਦੀ ਆ? ਚੱਲ ਛੱਡ, ਦੱਸ ਮੇਰਾ ਵੀਰ, ਕਿਹੜੀ ਗੱਲ ਆ?
ਗੁੱਸਾ ਨਾ ਕਰੀਂ ਮੇਰੀ ਗੱਲ ਦਾ ਭਰਾ, ਆਪਣੀ ਸਾਂਝੀ ਕੰਧ ਆ ਯਾਰ। ਜਿਹੜਾ ਤੁਹਾਡੇ ਘਰੇ ਰੋਜ਼ ਕਲੇਸ਼ ਹੁੰਦਾ ਨਾ ਬਾਈ, ਯਾਰ ਚੰਗਾ ਨਹੀਂ ਲੱਗਦਾ, ਠੀਕ ਹੈ? ਉਹ ਰੋਜ਼ ਰੋਜ਼ ਸਾਡੇ ਘਰੇ ਸੁਣਦਾ ਯਾਰ। ਜਿਹੜਾ ਤੂੰ ਤੇ ਤੇਰੀ ਵਾਈਫ ਬੇਬੇ ਨਾਲ ਸਲੂਕ ਕਰਦੇ ਹੋ, ਉਹ ਚੰਗਾ ਨਹੀਂ ਲੱਗਦਾ ਵੀਰੇ। ਮੇਰੀ ਗੱਲ ਦਾ ਗੁੱਸਾ ਨਾ ਕਰੀਂ ਭਰਾ।
ਅੱਛਾ ਅੱਛਾ, ਮਤਲਬ ਤੁਹਾਡਾ ਧਿਆਨ ਸਾਡੇ ਘਰ ਹੀ ਹੁੰਦਾ ਹਨਾ, ਵੀ ਸਾਡੇ ਘਰੇ ਕਦੋਂ ਕਲੇਸ਼ ਹੁੰਦਾ, ਕਿਹੜੇ ਵੇਲੇ ਕਲੇਸ਼ ਹੁੰਦਾ, ਕਿਸ ਗੱਲੋਂ ਕਲੇਸ਼ ਹੁੰਦਾ। ਦੇਖ ਬਾਈ, ਸਾਡੇ ਘਰ ਦਾ ਮਸਲਾ, ਤੂੰ ਵਿੱਚ ਨਾ ਬੋਲੇ ਨਾ ਤਾਂ ਤੇਰੇ ਲਈ ਚੰਗੀ ਗੱਲ ਆ ਇਹ, ਸਮਝ ਗਿਆ? ਬਾਕੀ ਮੇਰੀ ਮਾਂ ਕਿਵੇਂ ਰੱਖਣੀ ਆ ਕਿਵੇਂ ਨਾ, ਇਹ ਅਸੀਂ ਆਪ ਦੇਖਾਂਗੇ। ਤੂੰ ਆਪਦੇ ਕੰਮ ਤੱਕ ਮਤਲਬ ਰੱਖ ਮੇਰਾ ਵੀਰ।
ਫਿਰ ਵੀ ਬਾਈ, ਸਮਝਾਉਣਾ ਮੇਰਾ ਫਰਜ਼ ਸੀ। ਪਤਾ ਕੀ ਗੱਲ ਆ, ਬਜ਼ੁਰਗ ਬੰਦੇ ਨਾਲ ਸਲੂਕ ਕਰਨਾ ਚੰਗਾ ਨਹੀਂ ਹੁੰਦਾ। ਜੇ ਮੇਰੀ ਕਿਸੇ ਗੱਲ ਦਾ ਗੁੱਸਾ ਲੱਗਿਆ ਹੋਵੇ, ਮੈਨੂੰ ਮਾਫ ਕਰੀਂ ਭਰਾਵਾ।
ਉਹ ਭਰਾਵਾ, ਗੁੱਸਾ ਤਾਂ ਲੱਗ ਗਿਆ ਤੇਰੀ ਗੱਲ ਦਾ। ਗੱਲ ਪਤਾ ਕੀ ਆ, ਆਪਦੇ ਘਰ ਦਾ ਨਾ ਧਿਆਨ ਆਪ ਰੱਖਿਆ ਕਰੋ, ਦੂਜਿਆਂ ਦੇ ਘਰ 'ਚ ਨਹੀਂ ਝਾਕੀਦਾ ਹੁੰਦਾ। ਰਹੀ ਗੱਲ ਮੇਰੀ ਮਾਂ ਦੀ, ਅਸੀਂ ਆਪੇ ਦੇਖ ਲਾਂਗੇ ਉਹਨੂੰ ਕਿਵੇਂ ਰੱਖਣਾ। ਸਤਿ ਸ੍ਰੀ ਅਕਾਲ, ਬਹੁਤ ਵਧੀਆ ਲੱਗਿਆ ਤੈਨੂੰ ਮਿਲ ਕੇ। ਕਿਸੇ ਹੋਰ ਨੂੰ ਮੱਤਾਂ ਦਈਂ ਇਹੋ ਜਿਹੀਆਂ। ਹਾਂ।
ਵੇ ਤੁਸੀਂ ਕਿਉਂ ਮੇਰੀ ਜਾਨ ਲੈਣੀ ਕਰੀ ਐ? ਕਿਉਂ ਨਹੀਂ ਇਹ ਗੱਲ ਸਮਝਦੇ? ਇੱਕ ਘਰ ਪਿੱਛੇ ਹੀ ਤੁਸੀਂ ਮੈਨੂੰ ਮਾਰਨ ਤੇ ਤੁਲੇ ਹੋਏ ਹੋ। ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ, ਇਹ ਘਰ-ਬਾਰ ਸਾਰਾ ਕੁਝ ਤੁਹਾਡਾ ਹੀ ਹੈ। ਬਸ ਮੈਂ ਤਾਂ ਇੱਕ ਕਦਰ ਚਾਹਣੀ ਆ ਜਿਹੜੀ ਤੁਸੀਂ ਮੇਰੀ ਕਰਦੇ ਨਹੀਂ।
ਉਹ ਬਾਲਾ ਲੈਕਚਰ ਨਾ ਕਰ ਮਾਤਾ, ਠੀਕ ਹੈ? ਚੁੱਪ ਕਰਕੇ ਖੜੀ ਹੋ, ਮੇਰੇ ਨਾਲ ਪਟਵਾਰੀ ਦੇ ਚੱਲ, ਉੱਥੋਂ ਫਰਦਾ ਕਢਵਾ ਕੇ ਸਾਈਨ ਕਰਵਾ ਕੇ ਆਉਣੇ ਨੇ ਤੇਰੇ। ਤੇਰਾ ਕੀ ਪਤਾ ਕਦੋਂ ਮਰ ਜੇ, ਸਾਡਾ ਤਾਂ ਸਾਰਾ ਕੁਝ ਵਿੱਚ ਹੀ ਰਹਿ ਜੂ ਇੱਥੇ।
ਨਾ ਬੁੜੀਏ, ਬਾਹਲੀ ਚਲਾਕ ਨਾ ਬਣ। 5 ਸਾਲ ਹੋ ਗਏ ਤੈਨੂੰ ਪਿੱਟਦੀ ਨੂੰ ਵੀ ਫਰਦ ਕਢਾ ਤੇ ਸਾਈਨ ਕਰ ਦੇ, ਪਰ ਤੇਰੇ ਕੰਨ ਤੇ ਨਾ ਜੂੰ ਨਹੀਂ ਸਰਕਦੀ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਐ।
ਮਤਲਬ ਪਿਛਲੇ 5 ਸਾਲਾਂ ਤੋਂ ਤੁਸੀਂ ਇਸੇ ਉਡੀਕ 'ਚ ਸੀ ਵੀ ਕਦੋਂ ਮੈਂ ਸਾਈਨ ਕਰਾਂ ਤੇ ਕਦੋਂ ਤੁਸੀਂ ਮੈਨੂੰ ਬਿਰਧ ਆਸ਼ਰਮ ਛੱਡ ਕੇ ਆਵੋ। ਸ਼ਾਬਾਸ਼ ਧੀਏ, ਸ਼ਾਬਾਸ਼ ਤੇਰੀ ਇਹੋ ਜਿਹੀ ਸੋਚ ਦੇ। ਨਹੀਂ, ਮੈਂ ਤਾਂ ਤੁਹਾਨੂੰ ਦੇਖ ਦੇਖ ਕੇ ਜਿਉਣੀ ਐ ਤੇ ਤੁਸੀਂ ਮਨ 'ਚ ਆਹ ਵਹਿਮ ਪਾਲੀ ਬੈਠੇ ਹੋ।
ਉਹ ਕਿਉਂ ਸਿਰ ਖਾਧਾ ਬੁੜੀਏ ਤੈਂ? ਤੈਨੂੰ ਸਮਝ ਨਹੀਂ ਆਉਂਦਾ? ਇੱਕ ਵਾਰ ਕਿਹਾ ਤੈਨੂੰ, ਜਿੰਨਾ ਕਿਹਾ ਓਨਾ ਕਰ। ਹੁਣ ਮੈਨੂੰ ਐਂ ਦੱਸ, ਸਾਈਨ ਕਰੇਂਗੀ ਜਾਂ ਨਾ? ਹਾਂ ਜਾਂ ਨਾ ਚ ਜਵਾਬ ਦੇ, ਠੀਕ ਆ? ਜੇ ਨਹੀਂ ਸਾਈਨ ਕਰਨੇ ਨਾ, ਤਾਂ ਚੱਕ ਆਪਦਾ ਬੋਰੀਆ ਬਿਸਤਰਾ ਤੇ ਤੁਰਦੀ ਲੱਗ ਜਿੱਥੇ ਜਾਨੀ ਐ। ਇਸ ਘਰ 'ਚ ਤੇਰੇ ਵਾਸਤੇ ਕੋਈ ਥਾਂ ਨਹੀਂ।
ਆਹੋ, ਹੁਣ ਤਾਂ ਗਵਾਂਢ 'ਚ ਵੀ ਚੁਗਲੀਆਂ ਹੋਣ ਲੱਗ ਗਈਆਂ ਵੀ ਇਹ ਨਾ ਤਾਂ ਮੈਨੂੰ ਚਾਹਾਂ ਦਿੰਦੇ ਨੇ, ਨਾ ਮੈਨੂੰ ਰੋਟੀਆਂ ਦਿੰਦੇ ਨੇ। ਬਸ ਬਹੁਤ ਹੋ ਗਿਆ ਹੁਣ ਬੁੜੀਏ, ਜਾਂ ਤਾਂ ਤੂੰ ਹੁਣ ਸਾਡੇ ਘਰ ਨੌਕਰ ਆਏਂਗੀ ਜਾਂ ਇਸ ਘਰ ਚੋਂ ਜਾਏਂਗੀ।
ਬੇ ਪੁੱਤ ਹਾੜੇ, ਤੁਹਾਡੇ ਦੋਹਾਂ ਮੂਹਰੇ ਮੈਂ ਹੱਥ ਬੰਨ੍ਹਦੀ ਆ, ਮੈਨੂੰ ਜਿਹੜੀਆਂ ਤੁਸੀਂ ਦੋ ਰੋਟੀਆਂ ਦਿੰਦੇ ਨਾ, ਉਹ ਵੀ ਨਾ ਦਿਓ। ਮੈਂ ਭੁੱਖੀ ਸਾਰ ਲਿਆ ਕਰੂੰ, ਪਰ ਮੈਨੂੰ ਘਰੋਂ ਨਾ ਕੱਢੋ ਪੁੱਤ। ਮੈਂ ਕਿੱਥੇ ਰੁਲੂੰਗੀ, ਕਿੱਥੇ ਜਾਊਂਗੀ ਮੈਂ?
ਉਹ ਮੈਨੂੰ ਲੱਗਦਾ ਨੀਤੂ ਨੇ ਐ ਨਹੀਂ ਮੰਨਣਾ। ਬੁੜੀਏ, ਮੇਰੀ ਗੱਲ ਸੁਣ, ਚੱਲ ਖੜੀ ਹੋ, ਸਾਥੋਂ ਨਹੀਂ ਦੇਖੇ ਨੇ ਤੇਰੇ ਹੋਰ ਡਰਾਮੇ।
ਪੁੱਤ ਨਾ, ਨਾ ਪੁੱਤ, ਹਾੜੇ ਰੱਬ ਦਾ ਵਾਸਤਾ।
ਚੱਲ ਖੜੀ ਹੋ, ਬਹੁਤੇ ਡਰਾਮੇ ਨਾ ਕਰ ਉਰੇ, ਬਹੁਤ ਹੋ ਗਏ ਤੇਰੇ ਡਰਾਮੇ।
ਮੇਰੀ ਗੱਲ ਸੁਣ, ਉੱਥੇ ਤੈਨੂੰ ਬਿਰਧ ਆਸ਼ਰਮ ਛੱਡ ਕੇ ਆਉਣਾ, ਠੀਕ ਆ? ਆ ਨਾਲੇ ਜਿਹੜੀਆਂ ਲੋਕਾਂ ਦੇ ਲਈ ਗੱਲਾਂ ਕਰਦੀਆਂ ਨਾ, ਬਦਨਾਮ ਕਰਦੀਆਂ ਸਾਨੂੰ ਵੀ ਮੈਨੂੰ ਰੋਟੀ ਨਹੀਂ ਦਿੰਦੇ, ਚਾਹਾਂ ਨਹੀਂ ਦਿੰਦੇ, ਸਾਥੋਂ ਨਹੀਂ ਇਹੋ ਜਿਹੀਆਂ ਗੱਲਾਂ ਸੁਣੀਆਂ ਜਾਂਦੀਆਂ। ਚੱਲ ਬਿਰਧ ਆਸ਼ਰਮ, ਠੀਕ ਆ?
ਪੁੱਤ ਭਾਵੇਂ ਭੁੱਖੀ ਰੱਖ ਲੈ, ਮੈਨੂੰ ਕੁਛ ਨਾ ਦੇਈਂ, ਪਰ ਮੈਨੂੰ ਘਰੋਂ ਨਾ ਕੱਢ।
ਉਹ ਤੂੰ ਚੱਲ ਬਿਰਧ ਆਸ਼ਰਮ, ਉੱਥੇ ਖਾ ਲਈਂ ਰੋਟੀਆਂ ਜਿਹੜੀਆਂ ਖਾਣੀਆਂ ਨੇ।
ਆਈ ਜਿਹੜੀਆਂ ਰੱਜ
ਨਾ ਕੱਢ ਕਰਤੀ, ਮਾੜੀ ਮੋਟੀ ਤਾਂ ਸੰਗ ਸ਼ਰਮ ਮੰਨ ਲਓ।
ਬਾਈ, ਮਾੜੀ ਮੋਟੀ ਤਾਂ ਸੰਗ ਸ਼ਰਮ ਕਰ ਲੈ ਨਾ। ਤੁਸੀਂ ਬਜ਼ੁਰਗ ਮਾਤਾ ਨਾਲ ਇਹੋ ਜਿਹਾ ਸਲੂਕ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਨਾਲੇ ਇਹਦਾ ਵਿਚਾਰੀ ਦਾ ਕੀ ਕਸੂਰ ਹੈ? ਇੱਕ ਦੋ ਰੋਟੀਆਂ ਹੀ ਖਾਂਦੀ ਹੈ, ਉਹ ਵੀ ਤੁਹਾਨੂੰ ਦੇਣੀਆਂ ਔਖੀਆਂ ਹੋ ਰਹੀਆਂ ਨੇ ਵੀ ਤੁਹਾਡੇ ਘਰ ਨਹੀਂ ਨਾਂ ਲਵਾਇਆ। ਨਾਲੇ
ਨਹੀਂ ਧੀਏ, ਇਹਨਾਂ ਨੂੰ ਕੁਛ ਨਾ ਕਹਿ ਤੂੰ, ਇਹਨਾਂ ਨੂੰ ਨਾ ਰੋਕ, ਮੈਨੂੰ ਮਾਰ ਦੇਣ ਦੇ। ਰੋਜ਼ ਰੋਜ਼ ਦੇ ਮਰਨ ਨਾਲੋਂ ਤਾਂ ਮੈਂ ਇੱਕ ਦਿਨ ਮਰੀ ਚੰਗੀ। ਕੀ ਮੈਂ ਦੋ ਰੋਟੀਆਂ ਪਿੱਛੇ ਇੰਨੀ ਦੁਰਦਸ਼ਾ ਕਰਾਉਣੀ ਇਹਨਾਂ ਤੋਂ? ਮੈਨੂੰ ਨਹੀਂ ਸੀ ਪਤਾ ਮੇਰੇ ਢਿੱਡੋਂ ਜੰਮਿਆ ਸਿਰਫ ਆਹ ਦੋ ਰੋਟੀਆਂ ਵੀ ਮੈਨੂੰ ਕਿਉਂ ਦੇ ਰਿਹਾ।
ਉਹ ਬਾਹਲੇ ਡਰਾਮੇ ਨਾ ਕਰ ਮਾਤਾ, ਠੀਕ ਆ? 5 ਸਾਲ ਹੋ ਗਏ ਇਹਦੀਆਂ ਮਿੰਨਤਾਂ ਕਰਦੇ ਨੂੰ ਵੀ ਘਰ ਨਾਮ ਲਵਾ ਦੇ, ਘਰ ਨਾਮ ਲਵਾ ਦੇ, ਸੁਣਦੀ ਵੀ ਨਹੀਂ। ਪਤਾ ਨਹੀਂ ਕਿਹੋ ਜਿਹੀ ਢੀਠ ਜਨਾਨੀ ਆ ਇਹ।
ਖਬਰਦਾਰ ਬਾਈ, ਜੇ ਮਾਂ ਤੇ ਹੱਥ ਚੱਕਿਆ। ਚੱਲ ਤੈਨੂੰ ਤਾਂ ਮੈਂ ਕੀ ਕਹਿਣਾ ਹੈ? ਭੈਣੇ, ਤੂੰ ਤਾਂ ਇੱਕ ਔਰਤ ਹੈ ਨਾ, ਇੱਕ ਔਰਤ ਹੋ ਕੇ ਔਰਤ ਤੇ ਜ਼ੁਲਮ ਕਰ ਰਹੀ ਹੈ ਨਾ। ਜੇ ਤੇਰਾ ਭਰਾ ਤੇਰੀ ਮਾਂ ਨੂੰ ਐ ਬਾਹਰ ਕੱਢਦਾ, ਤੂੰ ਬਰਦਾਸ਼ਤ ਕਰ ਲੇਂਗੀ? ਨਾਲੇ ਇਹ ਵਿਚਾਰੀ ਬੇਬੇ ਦਾ ਕਸੂਰ ਹੀ ਕੀ ਹੈ ਵੀ ਉਹ ਕੰਮ ਨਹੀਂ ਕਰਦੀ? ਉਹ ਤੋਂ ਕੰਮ ਨਹੀਂ ਹੁੰਦਾ ਹੈਗਾ? ਤੁਹਾਨੂੰ ਦੋ ਰੋਟੀਆਂ ਹੀ ਦੇਣੀਆਂ ਔਖੀਆਂ ਹੋਈਆਂ ਪਈਆਂ ਨੇ। ਮੈਂ ਤਾਂ ਤੇਰੇ ਤੇ ਹੈਰਾਨ ਆ।
ਖਬਰਦਾਰ ਜੇ ਮੈਨੂੰ ਵੱਧ ਘੱਟ ਬੋਲੀ ਐ। ਨਾਲੇ ਤੂੰ ਕੌਣ ਹੁੰਨੀ ਐ ਸਾਡੇ ਘਰ ਦੇ ਮਸਲੇ 'ਚ ਬੋਲਣ ਵਾਲੀ? ਬਹੁਤੀ ਉਰੇ ਨਾ ਟੰਗ ਜੀ ਨਾ ਫਸਾ, ਚੁੱਪ ਕਰਕੇ ਆਪਦਾ ਘਰ ਸਾਂਭ ਲੈ, ਤੁਰ ਜਾ ਇੱਥੋਂ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੋਊਗਾ।
ਤੇ ਇੱਥੋਂ ਬੁਰਾ ਤਾਂ ਕੋਈ ਹੋ ਵੀ ਨਹੀਂ ਸਕਦਾ। ਨਾਲੇ ਜਿਹੜਾ ਸਲੂਕ ਤੁਸੀਂ ਬੇਬੇ ਨਾਲ ਕਰਦੇ ਹੋ ਨਾ, ਮੇਰੇ ਕੋਲ ਇੱਕ ਨਹੀਂ ਹਜ਼ਾਰਾਂ ਹੀ ਵੀਡੀਓ ਪਈਆਂ ਨੇ ਤੁਹਾਡੇ ਖਿਲਾਫ। ਜੇ ਜਾ ਕੇ ਪੁਲਿਸ ਕੰਪਲੇਨ ਕਰਤੀ ਨਾ, ਸਾਰੀ ਉਮਰ ਤੁਹਾਡੀ ਜੇਲ੍ਹ 'ਚ ਲੰਘੂਗੀ। ਨਹੀਂ ਤਾਂ ਬੇਬੇ ਨੂੰ ਤੰਗ ਕਰਨਾ ਬੰਦ ਕਰ ਦਿਓ ਤੁਸੀਂ।
ਅੱਛਾ, ਮਤਲਬ ਚੋਰੀ ਚੋਰੀ ਉਹ ਸਾਡੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ ਹਨਾ, ਵੀ ਅਸੀਂ ਕੀ ਕਰਦੇ ਆਂ ਆਪਦੇ ਘਰੇ। ਤੈਨੂੰ ਕੀ ਲੱਗਦਾ, ਤੇਰੀ ਗੱਲ ਤੇ ਕੋਈ ਯਕੀਨ ਕਰ ਲੂ? ਅਸੀਂ ਜੋ ਚਾਹਾਂਗੇ ਉਹ ਕਰਾਂਗੇ। ਨਾਲੇ ਜੇ ਇੰਨਾ ਹੇਜ ਆਉਂਦਾ ਨਾ, ਜਾ ਲੈ ਜਾ ਬੁੜੀ ਨੂੰ ਆਪਦੇ ਘਰੇ, ਦੇਖ ਲਾਂ ਕਿੰਨੇ ਕੁ ਦਿਨ ਰੱਖਦੀ ਆ ਤੂੰ। ਆਈ ਵੱਡੀ ਹਮੈਤਣ ਇਹ।
ਜੇ ਇਹ ਗੱਲ ਹੈ ਨਾ, ਤਾਂ ਕੋਈ ਗੱਲ ਨਹੀਂ ਬਾਈ, ਅੱਜ ਤੋਂ ਬੇਬੇ ਦੀ ਜ਼ਿੰਮੇਵਾਰੀ ਸਾਡੀ ਤੇ ਤੁਹਾਡਾ ਨਾ ਬੇਬੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ।
ਹਾਂ ਹਾਂ, ਲੈ ਜਾ ਲੈ ਜਾ, ਪਰ ਆਹ ਸਿਆਪਾ ਨਿਬੜੂ। ਮੈਂ ਵੀ ਦੇਖੂੰਗੀ ਵੀ ਕਿੰਨੇ ਕੁ ਦਿਨ ਤੂੰ ਇਹਨੂੰ ਆਪਦੇ ਘਰੇ ਰੱਖਦੀ ਐ। 2 ਦਿਨ ਨਹੀਂ ਰੱਖ ਸਕਦੀ।
ਚਲੋ ਬੇਬੇ ਜੀ, ਮੇਰੇ ਨਾਲ ਚਲੋ ਤੁਸੀਂ। ਅੱਜ ਤੋਂ ਮੈਂ ਹੀ ਤੁਹਾਡੀ ਧੀ ਆ ਤੇ ਇਹਨਾਂ ਨਾਲ ਨਾ ਤੁਹਾਡਾ ਕੋਈ ਰਿਸ਼ਤਾ ਨਹੀਂ ਹੈਗਾ।
ਹਾਂ ਪੁੱਤ, ਇਹਨਾਂ ਕੋਲ ਮੈਂ ਹੁਣ ਇੱਕ ਮਿੰਟ ਨਹੀਂ ਰਹਿਣਾ। ਅੱਜ ਤੋਂ ਬਾਅਦ ਇਹ ਮੇਰੇ ਲਈ ਮਰ ਗਏ ਤੇ ਮੈਂ ਇਹਨਾਂ ਲਈ ਮਰ ਗਈ। ਚੱਲ ਧੀਏ।
ਚੱਲ ਆ ਯਾਰ।
ਮੇਰੀ ਗੱਲ ਸੁਣਿਓ ਜੀ।
ਕੀ ਹੋ ਗਿਆ ਹੁਣ?
ਹੋਣਾ ਕੀ ਹੈਗਾ, ਫੋਨ ਨੂੰ ਛੱਡ ਦਿਓ, ਪਹਿਲਾਂ ਮੇਰੀ ਗੱਲ ਸੁਣ ਲਓ।
ਬੋਲ ਵੀ।
ਮੈਂ ਕਹਿੰਦੀ ਆ ਵੀ ਆਪਾਂ ਤਾਂ ਬਹੁਤ ਵੱਡੀ ਗਲਤੀ ਕਰਤੀ ਬੇਬੇ ਨੂੰ ਉਹਨਾਂ ਦੇ ਘਰੇ ਭੇਜ ਕੇ। ਘਰ ਤਾਂ ਬੇਬੇ ਦੇ ਨਾਂ ਹੈ ਨਾ, ਹੁਣ ਬੇਬੇ ਉਹਨਾਂ ਦੇ ਘਰੇ ਰਹੂਗੀ, ਘਰ ਵੀ ਤਾਂ ਉਹਨਾਂ ਦੇ ਨਾਂ ਲੱਗੂਗਾ।
ਮੇਰੇ ਸਾਲੇ ਦੀ, ਪਹਿਲਾਂ ਨਹੀਂ ਸੀ ਭੌਂਕ ਸਕਦੀ ਤੂੰ, ਹੈਂ? ਉਹ ਅਕਲ ਤੇਰੀ ਘਾਹ ਚਰਨ ਗਈ ਹੋਈ ਆ ਕਿਸੇ ਪਾਸੇ, ਹੁਣ ਯਾਦ ਕਰਾਉਣੀ ਆ ਤੂੰ। ਸਿਆਪਾ ਛੇੜ ਕੇ ਰੱਖਤਾ ਮੇਰੀ ਜਾਨ ਨੂੰ। ਹੁਣ ਕੀ ਕਰਾਂਗੇ?
ਕਰਨਾ ਕੀ ਹੈ, ਮੈਂ ਇਹ ਕਹਿੰਦੀ ਆ ਆਪਾਂ ਨਾ ਬੇਬੇ ਤੋਂ ਮਾਫੀ ਮੰਗ ਲੈਂਦੇ ਆ ਉੱਥੇ ਜਾ ਕੇ ਤੇ ਬੇਬੇ ਨੂੰ ਘਰੇ ਲੈ ਆਉਂਦੇ ਆ, ਨਹੀਂ ਤਾਂ ਆਪਾਂ ਨਾ ਕਿਸੇ ਬਿਰਧ ਆਸ਼ਰਮ 'ਚ ਬੈਠੇ ਹੋਵਾਂਗੇ। ਚਲੋ ਛੇਤੀ ਲੈ ਆਉਂਦੇ ਆ ਬੇਬੇ ਨੂੰ ਘਰੇ ਜਾ ਕੇ।
ਓਏ ਇੰਨਾ ਸੌਖਾ ਨਹੀਂ ਹੈਗਾ ਬੇਬੇ ਨੂੰ ਘਰੇ ਲਿਆਉਣਾ। ਤੈਨੂੰ ਲੱਗਦਾ ਵੀ ਬੁੜੀ ਮੰਨੂ? ਜਮਾ ਨਹੀਂ ਮੰਨਦੀ ਉਹ, ਉਹ ਤਾਂ ਹੁਣ ਉਹਨਾਂ ਨਾਲ ਹੀ ਰਹੂ।
ਕਿਉਂ ਟਾਈਮ ਖਰਾਬ ਕਰਿਆਗਾ? ਜੇ ਆਪਾਂ ਮਾਫੀ ਮੰਗਾਂਗੇ ਨਾ, ਮਾਂ ਮੰਨ ਜੂਗੀ। ਮਾਂ ਨਹੀਂ ਕਦੇ ਰੁੱਸਦੀ ਹੁੰਦੀ ਪੁੱਤ ਨਾਲ, ਮੰਨ ਜੂਗੀ। ਆ ਜਾ ਚੱਲੀਏ, ਕਿਉਂ ਟਾਈਮ ਖਰਾਬ ਕਰਦੇ ਹੋਗੇ ਗੱਲਾਂ ਗੱਲਾਂ 'ਚ?
ਚੱਲ ਆ ਜਾ ਫਿਰ, ਛੇਤੀ ਕਰ, ਕਿਤੇ ਹੋਰ ਨਾ ਮੇਰੇ ਸਾਲੇ ਗੁਆਂਢੀ ਜੇ ਤੇਜ਼ ਬਹੁਤ ਨੇ ਉਹ।
ਇਹ ਬੇਬੇ ਚਾਹ।
ਬਹੁਤ ਸਵਾਦ ਹੈ ਪੁੱਤ, ਸਹੁੰ ਲੱਗੇ ਮੈਂ ਤਾਂ ਤੇਰੇ ਘਰੇ ਆ ਕੇ ਨਾ ਆਪਦਾ ਢਿੱਡ ਭਰਿਆ। ਮੈਂ ਤਾਂ ਪੁੱਤ ਰੋਜ਼ ਭੁੱਖੀ ਰਹਿੰਦੀ ਸੀ, ਮੈਨੂੰ ਤਾਂ ਦੋ ਰੋਟੀਆਂ ਹੀ ਸਿੱਟ ਦਿੰਦੇ ਸੀ ਜਿਵੇਂ ਕਿਸੇ ਕੁੱਤੇ ਨੂੰ ਸਿੱਟੀ ਦੀਆਂ।
ਬੇਬੇ, ਇਹ ਇਕੱਲਾ ਮੇਰਾ ਘਰ ਨਹੀਂ ਹੈਗਾ, ਇਹ ਹੁਣ ਆਪਣਾ ਸਾਰਿਆਂ ਦਾ ਘਰ ਹੈ, ਇਹ ਤੁਹਾਡਾ ਵੀ ਘਰ ਹੈ। ਕਿਉਂ ਜੀ?
ਹਾਂ, ਨਾਲੇ ਬੇਬੇ ਤੈਨੂੰ ਹੋਰ ਤੇਰੇ ਨੂੰਹ ਪੁੱਤ ਦੀ ਕਮੀ ਮਹਿਸੂਸ ਤਾਂ ਨਹੀਂ ਹੁੰਦੀ?
ਜਿਉਂਦੀ ਰਹਤੀ ਏ, ਜਿਹੜਾ ਤੂੰ ਮੇਰਾ ਇੰਨਾ ਮਾਣ ਰੱਖਦੀ ਹੈ।
ਬੇਬੇ, ਮਾਂ, ਸਾਥੋਂ ਨਾ ਗਲਤੀ ਹੋ ਗਈ ਮਾਂ, ਸਾਨੂੰ ਮਾਫ ਕਰ ਦੇ।
ਦੂਰ ਹੋ ਜਾ ਮੈਥੋਂ, ਮੈਂ ਨਹੀਂ ਜਾਣਦੀ ਤੂੰ ਕੌਣ ਹੈ। ਮੈਂ ਤੇਰੇ ਨਾਲੋਂ ਰਿਸ਼ਤਾ ਤੋੜ ਕੇ ਆਈ ਹਾਂ ਨਾ, ਮਰ ਗਈ ਸੀ ਤੇਰੀ ਮਾਂ ਉਦੋਂ ਹੀ ਜਦੋਂ ਤੇਰੇ ਘਰ ਚੋਂ ਪੈਰ ਪੱਟ ਲਿਆ ਸੀ ਮੈਂ।
ਮਾਂ, ਮੇਰੀ ਗੱਲ ਤਾਂ ਸੁਣ ਲੈ।
ਬਾਈ ਬੱਸ ਕਰ ਜਾ, ਕਿਉਂ ਡਰਾਮੇ ਕਰੀ ਜਾਣਾ? ਜੇ ਤੂੰ ਸਾਂਭਣਾ ਹੀ ਹੁੰਦਾ ਨਾ ਮਾਂ ਨੂੰ, ਉਦੋਂ ਹੀ ਸਾਂਭ ਲੈਂਦਾ। ਮੈਨੂੰ ਪਤਾ ਵੀ ਤੁਸੀਂ ਇੱਥੇ ਕਿਉਂ ਆਏ ਹੋ, ਸਿਰਫ ਲਾਲਚ ਕਰਕੇ ਆਏ ਹੋ।
ਉਹ ਨਹੀਂ ਬਾਈ, ਨਹੀਂ ਭੈਣੇ, ਮਾਂ ਅਸੀਂ ਸੱਚੀ ਸ਼ਰਮਿੰਦਾ। ਆਹ ਲੈ ਮੈਂ ਕੰਨ ਫੜ ਲੈਣਾ, ਮੈਨੂੰ ਮਾਫ ਕਰ ਦੇ ਮਾਂ ਬਣ ਕੇ, ਚੱਲ ਸਾਡੇ ਨਾਲ ਚੱਲ।
ਪੁੱਤ, ਮਾਫ ਤਾਂ ਉਹਨੂੰ ਕੀਤਾ ਜਾਵੇ ਜਿਹਤੋਂ ਗਲਤੀਆਂ ਹੁੰਦੀਆਂ। ਇਹ ਤੁਸੀਂ ਤਾਂ ਚਲਾਕੀਆਂ ਕਰਦੇ ਹੋ ਮੇਰੇ ਨਾਲ।
ਨਾ ਨਾ ਬੇਬੇ, ਅਸੀਂ ਕੋਈ ਚਲਾਕੀ ਨਹੀਂ ਕਰ ਰਹੇ ਹੈਗੇ, ਸਾਡੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਤੈਨੂੰ ਕੋਈ ਤਕਲੀਫ ਨਹੀਂ ਹੋਊਗੀ। ਚੱਲ ਸਾਡੇ ਨਾਲ ਬੇਬੇ।
ਚੱਲ ਮਾਂ। ਚੱਲ ਮਾਂ ਨਾਲ।
ਹਾਂ ਧੀਏ, ਅੱਜ ਤੋਂ ਬਾਅਦ ਮੈਨੂੰ ਕੋਈ ਤਕਲੀਫ ਨਹੀਂ, ਕਿਉਂਕਿ ਮੈਂ ਆਪਦੀ ਧੀ ਦੇ ਕੋਲ ਆ ਤੇ ਮੈਂ ਬਹੁਤ ਖੁਸ਼ ਆ।
ਨਾਲੇ ਤੂੰ ਭੈਣੇ, ਜੇ ਸਮਝਣਾ ਹੁੰਦਾ ਨਾ ਉਦੋਂ ਹੀ ਸਮਝ ਲੈਂਦੀ। ਨਾਲੇ ਤੁਸੀਂ ਇੱਥੇ ਕੀ ਲੈਣ ਆਏ ਹੋ? ਦਫਾ ਹੋ ਜਾਓ ਇੱਥੋਂ, ਠੀਕ ਹੈ? ਅੱਜ ਤੋਂ ਨਾ ਇਹ ਸਾਡੀ ਮਾਂ ਹੈ, ਤੁਹਾਡੀ ਕੁਛ ਨਹੀਂ ਲੱਗਦੀ, ਨਾ ਹੀ ਤੁਹਾਡਾ ਕੋਈ ਲੈਣਾ ਦੇਣਾ ਤੇ ਨਾ ਹੀ ਕੋਈ ਰਿਸ਼ਤਾ ਇਹਦੇ ਨਾਲ।
ਮਾਂ।
ਇੱਕ ਵਾਰੀ ਕਹਤਾ ਨਾ ਬਈ, ਦਫਾ ਹੋ ਜਾਓ।
ਭੈਣੇ, ਅਸੀਂ ਆਪਦੀ ਗਲਤੀ ਮੰਨ ਤਾਂ ਰਹੇ ਹਾਂ।
ਭੈਣੇ ਬਸ ਕਰ, ਕਿਤੇ ਉਹ ਕੰਮ ਮੈਨੂੰ ਨਾ ਕਰਨਾ ਪੈ ਜੇ ਜਿਵੇਂ ਤੁਸੀਂ ਬੇਬੇ ਨੂੰ ਘਰੋਂ ਕੱਢਿਆ ਸੀ ਨਾ ਧੱਕੇ ਮਾਰ ਕੇ, ਕਿਤੇ ਸਾਨੂੰ ਤੁਹਾਨੂੰ ਧੱਕੇ ਮਾਰ ਕੇ ਕੱਢਣਾ ਪੈ ਜੇ। ਦਫਾ ਹੋ ਜਾਓ ਇੱਥੋਂ।
ਪੁੱਤ, ਤੈਨੂੰ ਨਹੀਂ ਪਤਾ ਇਹ ਇੱਥੇ ਕਿਉਂ ਆਏ ਨੇ। ਇਹਨਾਂ ਨੂੰ ਇਹ ਪਤਾ ਨਾ ਵੀ ਜਿਹੜਾ ਘਰ ਹੈ ਉਹ ਹਾਲੇ ਵੀ ਮੇਰੇ ਨਾਂ ਹੈ। ਪੁੱਤ, ਬੇਫਿਕਰ ਰਹਿ, ਜਿੰਨਾ ਚਿਰ ਤਾਂ ਮੈਂ ਜਿਉਣੀ ਆ ਮੈਂ ਕਿਸੇ ਵੀ ਕਾਗਜ਼ ਤੇ ਸਾਈਨ ਨਹੀਂ ਕਰਨੇ, ਉਹ ਘਰ ਮੇਰੇ ਨਾਂ ਹੀ ਰਹੂਗਾ। ਪਰ ਹਾਂ, ਜਦੋਂ ਮੈਂ ਮਰ ਗਈ ਤਾਂ ਉਸ ਤੋਂ ਬਾਅਦ ਉਹ ਘਰ ਤੁਹਾਡਾ। ਖੁਸ਼ੀ ਖੁਸ਼ੀ ਰਹੀਂ ਉਸ ਘਰ 'ਚ।
ਮਿਲ ਗਈ ਸ਼ਾਂਤੀ? ਜਿਹੜੀ ਚੀਜ਼ ਵਾਸਤੇ ਇੱਥੇ ਆਏ ਸੀ ਨਾ, ਉਹ ਤਾਂ ਤੁਹਾਨੂੰ ਬੇਬੇ ਨੇ ਦੱਸ ਹੀ ਦਿੱਤਾ। ਹੁਣ ਤਾਂ ਵਗ ਜਾਓ ਇੱਥੋਂ।
ਜਾਂਦੇ ਆ ਭੈਣੇ।
ਲਾਲਚੀ ਕਿਸੇ ਥਾਂ ਦੇ।
ਤੇ ਪੁੱਤ, ਇੱਕ ਗੱਲ ਯਾਦ ਰੱਖੀਂ, ਮੈਨੂੰ ਮਰੀ ਨੂੰ ਨਾ ਦੇਖਣ ਵੀ ਨਾ ਆਈਂ। ਧੀਏ, ਇਹਨੂੰ ਮੇਰੀ ਅਰਥੀ ਨੂੰ ਵੀ ਹੱਥ ਨਾ ਲਾਉਣ ਦੇਈਂ।
ਬੇਬੇ, ਚੁੱਪ ਕਰ।
ਚੁੱਪ ਕਰ ਬੇਬੇ।
ਚੁੱਪ ਕਰ ਬੇਬੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ Badbar tv team ਵੱਲੋਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਡੀਆਂ ਵੀਡੀਓ ਤੁਸੀਂ ਦੇਖ ਕੇ ਵਧੀਆ ਇੰਜੋਏ ਕਰਦੇ ਹੋਵੋਗੇ ਤੇ ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਦੇ ਹੋ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਦੀਆਂ ਰਹਿਣ ਤੇ ਬਾਕੀ ਦੀਆਂ ਗੱਲਾਂ ਭੈਣ ਹੈਪੀ ਕਰੂਗੀ।
ਹਾਂਜੀ, ਬਿਲਕੁਲ। ਜਦੋਂ ਹਨਾ ਅਸੀਂ ਕੋਈ ਵੀ ਵੀਡੀਓ ਤੁਹਾਡੇ ਰੂਬਰੂ ਲੈ ਕੇ ਆਉਣੇ ਆ ਤੇ ਜਦੋਂ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤਾਂ ਸਾਡੀ ਸਾਰੀ ਟੀਮ ਦਾ ਜਿਹੜਾ ਹੌਸਲਾ ਹੈ ਉਹ ਦੁੱਗਣਾ ਹੋ ਜਾਂਦਾ ਹੈ। ਮਤਲਬ ਫਿਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਸ ਤੋਂ ਵੀ ਸੋਹਣਾ ਕੰਟੈਂਟ ਅਸੀਂ ਤੁਹਾਡੇ ਰੂਬਰੂ ਕਰਦੇ ਰਹੀਏ ਤੇ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਆ ਕਰੋ, ਆਪਣੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡੀਆਂ ਵੀਡੀਓਜ਼ ਪਰਿਵਾਰਕ ਹੁੰਦੀਆਂ ਨੇ, ਜਿਹਨੂੰ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਦੇਖ ਸਕਦੇ ਹੋ ਤੇ ਸਿੱਖਿਆ ਦੇਣ ਵਾਲੀਆਂ ਹੁੰਦੀਆਂ ਨੇ।
ਬਿਲਕੁਲ ਜੀ, ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇ ਲਈ। ਧੰਨਵਾਦ।
Thank you ਜੀ।